ਸਰ ਸਰ ਮਾਈਕ ਔਨ ਕਰ ਲਿਓ।
ਉਹ ਤੇ
ਨਹੀਂ, ਹਾਂ, ਇਹਨੂੰ ਪ੍ਰੈਸ ਕਰੋ। ਨਹੀਂ, ਅਬ ਲੈ ਕਰੋ। ਹਾਂਜੀ, ਮਾਈਕ ਔਨ ਕਰ ਲਿਓ।
ਹੈਲੋ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅਗੇਨ ਰੀਅਲੀ ਵੈਰੀ ਸੌਰੀ, ਅਸੀਂ ਆਪਣੇ ਮਿੱਥੇ ਸਮੇਂ ਤੋਂ ਲੇਟ ਹਾਂ। ਤੁਹਾਡਾ ਦੁਬਾਰਾ ਧੰਨਵਾਦ ਇਸ ਗੱਲ ਲਈ ਕਿ ਤੁਸੀਂ ਇਸ ਗੱਲ ਲਈ ਵੇਟ ਕੀਤੀ। ਸਾਨੂੰ ਪਤਾ ਹੈ ਕਿਉਂਕਿ ਪ੍ਰੈਸ ਸਭ ਤੋਂ ਜ਼ਰੂਰੀ ਚੀਜ਼ ਹੈ। ਐਡਾ ਵੱਡਾ ਸ਼ਹਿਰ ਹੈ, ਸ਼ਹਿਰ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਨੇ, ਉੱਤੋਂ ਇਲੈਕਸ਼ਨ ਦਾ ਸਮਾਂ ਹੈ, ਤੁਹਾਡਾ ਸਮਾਂ ਬਹੁਤ ਕੀਮਤੀ ਹੈ। ਦੇਰੀ ਤੇ ਆਉਣ ਲਈ ਅਸੀਂ ਮਾਫੀ ਮੰਗਦੇ ਹਾਂ, ਅੱਗੇ ਤੋਂ ਇਹਨਾਂ ਗੱਲਾਂ ਦਾ ਖਿਆਲ ਰੱਖਾਂਗੇ ਜੀ। ਅਸੀਂ ਅੱਜ ਤੁਹਾਡੇ ਕੋਲੇ ਇੱਕ ਖਾਸ ਮੰਤਵ ਲਈ ਆਏ ਹਾਂ ਕਿ ਅਹ, ਸਾਡੇ ਕੋਲੇ ਸਿਨੇਮੇ ਦੇ ਵਿੱਚ ਹਰ ਸ਼ੁੱਕਰਵਾਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਹਿੰਦੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਪਰ ਅਸੀਂ ਇੱਕ ਸਾਰੇ ਬੰਦੇ ਕਹਿੰਦੇ ਨੇ ਕਿ ਇੱਕ ਵੱਖਰਾ ਵਿਸ਼ਾ ਲੈ ਕੇ ਆਏ ਹਾਂ, ਪਰ ਅਸੀਂ ਸੱਚੀ ਮੁੱਚੀ ਇੱਕ ਐਸਾ ਵਿਸ਼ਾ ਲੈ ਕੇ ਆਏ ਹਾਂ ਜਿਹੜੇ ਵਿਸ਼ੇ ਵੱਲ ਸਾਡੇ ਸਿਨੇਮੇ ਦਾ, ਸਾਡੇ ਕਲਾ ਜਗਤ ਦਾ ਧਿਆਨ ਨਹੀਂ ਸੀ ਅੱਜ ਤੱਕ। ਅਸੀਂ ਆਪਣੇ ਲੋਕਾਂ ਦਾ ਧਿਆਨ ਉਸ ਵਿਸ਼ੇ ਵੱਲ ਦਿਵਾਉਣਾ ਚਾਹੁੰਦੇ ਹਾਂ। ਸਾਡੀ ਪਿੰਡ ਫਿਲਮ ਦਾ ਨਾਮ ਹੈ ਪਿੰਡ ਵਾਲਾ ਸਕੂਲ। ਆਪਾਂ ਜਿਹੜੇ ਲੋਕ ਇੱਥੇ ਬੈਠੇ ਹਾਂ, ਆਪਾਂ ਸਾਰੇ ਜਦੋਂ ਸਕੂਲ ਦੇ ਵਿੱਚ ਦਾਖਲ ਹੁੰਦੇ ਹਾਂ, ਜਿਹੜਾ ਪ੍ਰਾਇਮਰੀ ਸਕੂਲ ਹੈ ਸਾਡਾ, ਉਹਦੇ ਨਾਲ ਬਹੁਤ ਸਾਰੀਆਂ ਜੁੜੀਆਂ ਯਾਦਾਂ ਹੁੰਦੀਆਂ ਨੇ। ਖਾਸ ਕਰਕੇ ਜਿਹੜੇ ਲੋਕ ਪਿੰਡਾਂ ਚੋਂ ਆਏ ਨੇ, ਅੱਜ ਉਹ ਜਿਹੜੇ ਪਿੰਡਾਂ ਦੇ ਸਕੂਲ ਨੇ ਉਹ ਖਤਮ ਹੋ ਰਹੇ ਨੇ, ਪ੍ਰਾਇਮਰੀ ਸਕੂਲ। ਸੋ ਉਹਨਾਂ ਦਾ ਇੱਕ ਮੁੱਦਾ ਲੈ ਕੇ ਅਸੀਂ ਇਸ ਫਿਲਮ ਦੇ ਵਿੱਚ, ਜਿਹੜੇ ਇਸ ਪਾਸੇ ਬੈਠੇ ਨੇ ਤਾਜ ਜੀ, ਜਿਨ੍ਹਾਂ ਨੇ ਫਿਲਮ ਲਿਖੀ ਹੈ, ਉਧਰ ਫਤਿਹ ਜੀ ਬੈਠੇ ਨੇ ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤਾ ਹੈ, ਵਾਈਟ ਹਿੱਲ ਇਸ ਫਿਲਮ ਦੇ ਡਿਸਟ੍ਰੀਬਿਊਟਰ ਹੈ। ਸੋ ਇਹ ਇੱਕ ਐਸੀ ਫਿਲਮ ਹੈ ਜਿਹਦੇ ਵਿੱਚ ਇਹ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਇੱਕ ਇਹੋ ਜਿਹਾ ਸਕੂਲ ਸੀ ਜਿਹਦੇ ਵਿੱਚ ਹਰ ਤਬਕੇ ਦੇ ਲੋਕ, ਗਰੀਬ ਬੱਚੇ ਪੜ੍ਹਦੇ, ਸਾਰਾ ਕੁਝ ਪੜ੍ਹਦੇ ਸੀ, ਉਹ ਸਕੂਲ ਖਤਮ ਹੋ ਕੇ ਉਹਨਾਂ ਦਾ ਸ਼ਹਿਰੀਕਰਨ ਹੋ ਰਿਹਾ ਹੈ। ਅੱਜ ਸਾਡੇ ਮਨਾਂ ਦੀ ਮਾਨਸਿਕਤਾ ਇਹ ਹੋਈ ਹੋਈ ਹੈ ਕਿ ਸਾਨੂੰ ਇਹ ਲੱਗਦਾ ਕਿ ਜਿਹੜੇ ਸਕੂਲ ਬਹੁਤ ਵੱਡੀਆਂ ਫੀਸਾਂ ਲੈਂਦੇ ਨੇ, ਸਾਨੂੰ ਲੱਗਦਾ ਕਿ ਉੱਥੇ ਪੜ੍ਹਾਈ ਸਭ ਤੋਂ ਵੱਧ ਚੰਗੀ ਹੁੰਦੀ ਹੈ। ਇਹ ਸਾਡੇ ਮਨਾਂ 'ਚ ਗੱਲ ਬਸ ਗਈ। ਅੱਜ ਹਰ ਜਿਹੜਾ ਮਾਪਾ ਹੈ ਉਹਨੂੰ ਇਹ ਲੱਗਦਾ ਕਿ ਮੇਰਾ ਬੱਚਾ ਉੱਥੇ ਪੜ੍ਹਨਾ ਚਾਹੀਦਾ ਜਿੱਥੇ ਸਭ ਤੋਂ ਵੱਧ ਫੀਸ ਹੈ। ਤੇ ਦੂਜੀ ਗੱਲ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਸਾਡੇ ਕੋਲ ਜਿਹੜੀ ਸਭ ਤੋਂ ਵੱਡੀ ਜਾਇਦਾਦ ਹੈ ਉਹ ਸਾਡੇ ਬੱਚੇ ਨੇ। ਉਹ ਜਿਹੜੀ ਸਭ ਤੋਂ ਚੰਗੀ ਤੇ ਵੱਡੀ ਜਾਇਦਾਦ ਹੈ, ਸਾਡਾ ਆਉਣ ਵਾਲਾ ਭਵਿੱਖ ਹੈ, ਉਹ ਕਿਹਨਾਂ ਹੱਥਾਂ 'ਚ ਜਾ ਰਿਹਾ ਹੈ, ਉਹ ਕਿਹਨਾਂ ਸਕੂਲਾਂ 'ਚ ਜਾ ਰਿਹਾ ਹੈ? ਕਿਉਂਕਿ ਸਾਡੀ ਫਿਲਮ ਦਾ ਇਹ ਮੁੱਦਾ ਹੈ ਕਿ ਬੱਚਿਆਂ ਨੂੰ ਕਦੇ ਬਿਲਡਿੰਗਾਂ ਨਹੀਂ ਪੜ੍ਹਾਉਂਦੀਆਂ, ਬੱਚਿਆਂ ਨੂੰ ਕਦੇ ਸਹੂਲਤਾਂ ਨਹੀਂ ਪੜ੍ਹਾਉਂਦੀਆਂ, ਬੱਚਿਆਂ ਨੂੰ ਏਸੀ ਕਮਰੇ ਨਹੀਂ ਪੜ੍ਹਾਉਂਦੇ, ਏਸੀ ਬੱਸਾਂ ਨਹੀਂ ਪੜ੍ਹਾਉਂਦੀਆਂ ਜਾਂ ਖੁੱਲ੍ਹੇ ਗਰਾਊਂਡ ਉਹਨਾਂ ਨੂੰ ਵੱਡੇ ਪਲੇਅਰ ਨਹੀਂ ਬਣਾਉਂਦੇ। ਬੱਚਿਆਂ ਨੂੰ ਜਿਹੜਾ ਪੜ੍ਹਾਉਂਦਾ ਉਹ ਟੀਚਰ ਹੈ। ਅਸੀਂ ਉਸ ਗੱਲ ਤੇ ਕੰਸੰਟਰੇਟ ਕੀਤੀ ਹੈ ਕਿ ਟੀਚਰ ਦਾ ਇਮਾਨਦਾਰ ਹੋਣਾ ਆਪਣੇ ਕਿੱਤੇ ਪ੍ਰਤੀ। ਆਪਾਂ ਸਾਰੇ ਲੋਕ ਕੋਈ ਨਾ ਕੋਈ ਰੁਜ਼ਗਾਰ ਲਈ, ਰਸੋਈ ਚਲਾਉਣ ਲਈ ਚਲਾਉਣ ਲਈ ਕੋਈ ਨਾ ਕੋਈ ਕਿੱਤਾ ਕਰਦੇ ਹਾਂ, ਪਰ ਜਿਹੜਾ ਟੀਚਰ ਦਾ ਕਿੱਤਾ ਇੱਕ ਬੜਾ ਮਹੱਤਵਪੂਰਨ ਹੈ, ਕਿਉਂਕਿ ਉਹਦੇ ਨਾਲ ਆਉਣ ਵਾਲੀਆਂ ਜਨਰੇਸ਼ਨਾਂ ਦਾ ਮੁਨੱਸਰ ਕਰਦੇ ਆ ਕਿ ਉਹਨਾਂ ਨੇ ਕੀ ਬਣਨਾ, ਕੀ ਕਰਨਾ। ਸੋ ਅਸੀਂ ਜਿਹੜੇ ਪੇਰੈਂਟਸ ਲੋਕ ਹਾਂ, ਅਸੀਂ ਜਿਹੜਾ ਆਉਣ ਵਾਲਾ ਭਵਿੱਖ ਹੈ, ਸਾਡੀ ਸਭ ਤੋਂ ਵੱਡੀ ਜਾਇਦਾਦ ਹੈ। ਸਾਨੂੰ ਲੱਗਦਾ ਬਹੁਤ ਸਾਰੇ ਲੋਕਾਂ ਨੂੰ ਕਿ ਸਭ ਤੋਂ ਵੱਡੀ ਜਾਇਦਾਦ ਸਾਡੇ ਪਲਾਟ, ਸਾਡੀਆਂ ਕੋਠੀਆਂ, ਸਾਡਾ ਬੈਂਕ ਬੈਲੈਂਸ ਹੈ, ਪਰ ਅਸੀਂ ਸਮਝਦੇ ਹਾਂ ਕਿ ਸਭ ਤੋਂ ਵੱਡੀ ਜਾਇਦਾਦ ਸਾਡੀ ਜਨਰੇਸ਼ਨ ਹੈ। ਸੋ ਇਸ ਕਰਕੇ ਉਹ ਜਨਰੇਸ਼ਨ ਕਿਹਨਾਂ ਹੱਥਾਂ 'ਚ ਦੇ ਰਹੇ ਹਾਂ ਅਸੀਂ? ਉਹ ਟਾਈਮ ਪਾਸ ਲੋਕਾਂ ਦੇ ਹੱਥਾਂ 'ਚ ਦੇ ਰਹੇ ਹਾਂ। ਅਸੀਂ ਕਿਸੇ ਪ੍ਰਾਈਵੇਟ ਸਕੂਲ ਦੇ ਖਿਲਾਫ ਨਹੀਂ, ਅਸੀਂ ਕਿਸੇ ਖਾਸ ਅਦਾਰੇ ਦੇ ਖਿਲਾਫ ਨਹੀਂ, ਪ੍ਰਾਈਵੇਟ ਸਕੂਲ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਬ੍ਰਾਂਚਸ ਨੇ ਜਿਹੜਾ ਚੰਗਾ ਕੰਮ ਕਰਦੀਆਂ ਨੇ, ਪਰ ਸਾਡਾ ਮੁੱਦਾ ਇਹ ਹੈ ਕਿ ਜਿੱਥੇ ਸਮਾਜ ਦਾ ਹਰ ਵਰਗ ਪੜ੍ਹ ਸਕਦਾ ਹੈ, ਬਿਨਾਂ ਇਹ ਸੋਚੇ ਪੜ੍ਹ ਸਕਦਾ ਹੈ ਕਿ ਮੈਂ ਇੱਥੋਂ ਦਾ ਖਰਚ ਨਹੀਂ ਉਠਾ ਸਕਦਾ, ਮੈਂ ਬੱਚਿਆਂ ਨੂੰ ਪੜ੍ਹਾਉਣ ਲਈ ਮੈਨੂੰ ਬਹੁਤ ਸਾਰੇ ਪੈਸੇ ਦੀ ਲੋੜ ਹੈ, ਇਹ ਬਿਨਾਂ ਸੋਚੇ ਬੱਚੇ ਪੜ੍ਹਾ ਸਕਦਾ ਹੈ, ਉਹ ਸਕੂਲਾਂ ਦਾ ਬੰਦ ਹੋਣਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਸਾਡੀ ਮਾਨਸਿਕਤਾ ਹੈ, ਕਿਉਂਕਿ ਉਹਨਾਂ ਸਕੂਲਾਂ ਤੋਂ ਬੱਚੇ ਘੱਟ ਗਏ ਤੇ ਸਕੂਲ ਉਹ ਬੰਦ ਹੋ ਗਏ। ਬਹੁਤ ਸਾਰੇ ਸਕੂਲ ਅਸੀਂ ਦੇਖਿਆ। ਬਿਨਾਂ ਸ਼ੱਕ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਨਵੀਂ ਸਰਕਾਰ ਕਾਫੀ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਹੈ ਪੰਜਾਬੀ ਦੇ ਲਈ, ਉਹਨਾਂ ਪਿੰਡਾਂ ਦੇ ਸਕੂਲਾਂ ਦੇ ਲਈ, ਅਸੀਂ ਉਸ ਗੱਲ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ। ਦੂਜਾ ਸਾਨੂੰ ਮੁੱਦਾ ਇਹ ਲੱਗਦਾ ਸੀ ਕਿ ਜਿਹੜੇ ਪੰਜਾਬ ਦੇ ਸਕੂਲ ਨੇ, ਖਾਸ ਕਰਕੇ ਪਿੰਡਾਂ ਦੇ ਸਕੂਲ ਨੇ, ਪ੍ਰਾਇਮਰੀ ਸਕੂਲ ਨੇ, ਉਹਨਾਂ ਦਾ ਇੱਕ ਮੁੱਦਾ ਇਹ ਹੈ ਕਿ ਜਿਹੜੇ ਅੱਜ ਸਾਡੇ ਮਹਾਨਗਰਾਂ ਦੇ ਸਕੂਲ ਨੇ, ਸਾਡੇ ਕਸਬਿਆਂ ਦੇ ਸਕੂਲ ਨੇ, ਉਹਨਾਂ ਦੇ ਵਿੱਚ ਇੱਕ ਹੋਰ ਮੁੱਦਾ ਛਿੜਿਆ ਹੋਇਆ ਹੈ ਕਿ ਜਿਹੜੀ ਸਾਡੀ ਮਾਂ ਬੋਲੀ ਹੈ, ਬੱਚਿਆਂ ਨੂੰ ਇਸ ਗੱਲ ਤੇ ਫਾਈਨ ਹੁੰਦਾ ਕਿ ਤੁਸੀਂ ਇਹ ਬੋਲੀ ਨਹੀਂ ਬੋਲਣੀ, ਫਲਾਣੀ ਬੋਲੀ ਬੋਲਣੀ ਹੈ। ਇੱਥੇ ਮੈਂ ਵੀ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਬੋਲੀ ਦੇ ਖਿਲਾਫ ਵੀ ਨਹੀਂ ਹੈਗੇ, ਸਾਰੀਆਂ ਬੋਲੀਆਂ ਸਿੱਖਣਾ ਚਾਹੀਦੀਆਂ, ਪਰ ਦੁਨੀਆ ਦੇ ਵਿਦਵਾਨਾਂ ਦਾ ਕਥਨ ਹੈ ਕਿ ਬੱਚੇ ਆਪਣੀ ਮਾਂ ਬੋਲੀ ਦੇ ਵਿੱਚ ਜਿਹੜਾ ਵਿਕਾਸ ਕਰ ਸਕਦੇ ਨੇ, ਉਹ ਕਿਸੇ ਹੋਰ ਬੋਲੀ 'ਚ ਨਹੀਂ ਕਰ ਸਕਦੇ। ਸਾਨੂੰ ਸਾਡੇ ਪੇਰੈਂਟਸ ਦੇ ਮਨਾਂ 'ਚ ਇਹ ਗੱਲ ਵਸ ਗਈ ਕਿ ਜੇ ਕੋਈ ਬੱਚਾ ਇੰਗਲਿਸ਼ ਬੋਲਦਾ ਹੈ, ਇਹਦਾ ਮਤਲਬ ਇਹ ਉਹ ਬੱਚਾ ਬਹੁਤ ਇੰਟੈਲੀਜੈਂਟ ਹੈ। ਹਾਲਾਂਕਿ ਇੰਗਲਿਸ਼ ਜਿਹੜੀ ਇੱਕ ਭਾਸ਼ਾ ਹੈ, ਇੰਗਲਿਸ਼ ਕੋਈ ਗਿਆਨ ਨਹੀਂ ਹੈ, ਇੰਗਲਿਸ਼ ਭਾਸ਼ਾ ਹੈ। ਜਿਹੜਾ ਬੰਦਾ ਇੰਗਲਿਸ਼ ਗੱਲ ਕਰਦਾ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹਨੂੰ ਬਹੁਤ ਨੌਲੇਜ ਹੈ। ਤੁਸੀਂ ਆਪਣੀ ਮਾਂ ਬੋਲੀ, ਤੁਹਾਡੀ ਕੋਈ ਵੀ ਹੈ, ਹਿੰਦੀ ਹੈ, ਪੰਜਾਬੀ ਹੈ ਜਾਂ ਹੋਰ ਕੋਈ ਬੋਲੀ ਹੈ, ਉਹਦੇ 'ਚ ਗੱਲ ਕਰਨ ਵਾਲਾ ਬੰਦਾ, ਖਾਸ ਕਰਕੇ ਪੰਜਾਬੀ 'ਚ ਗੱਲ ਕਰਨ ਵਾਲਾ ਬੰਦਾ, ਇਹ ਸਮਝਿਆ ਜਾਂਦਾ ਹੈ ਕਿ ਬੈਕਵਰਡ ਬੰਦਾ, ਦੇਸੀ ਬੰਦਾ ਹੈ। ਸੋ ਇਸ ਕਰਕੇ ਸਾਨੂੰ ਲੱਗਿਆ ਕਿ ਇਹ ਮੁੱਦਾ ਜਿਹੜਾ, ਕਿਉਂਕਿ ਸਿਨੇਮਾ ਅੱਜ ਬਹੁਤ ਵੱਡੀ ਚੀਜ਼ ਹੋ ਗਿਆ, ਅੱਜ ਤੁਹਾਡੀ ਕਹੀ ਹੋਈ ਗੱਲ ਦੂਰ ਤੱਕ ਪਹੁੰਚਦੀ ਹੈ, ਪਰ ਉਹਦੇ ਲਈ ਜਿਹੜਾ ਸਭ ਤੋਂ ਵੱਡਾ ਸਾਧਨ ਤੁਸੀਂ ਲੋਕ ਹੋ, ਇਹ ਪ੍ਰੈਸ ਹੈ। ਅਸੀਂ ਜਿੰਨਾ ਮਰਜ਼ੀ ਚੰਗਾ ਸਬਜੈਕਟ ਬਣਾ ਲਈਏ, ਉਹ ਤੁਹਾਡੇ ਤੋਂ ਬਿਨਾਂ ਅਧੂਰਾ ਹੈ। ਜਦੋਂ ਤੱਕ ਤੁਸੀਂ ਲੋਕਾਂ ਨੂੰ ਨਹੀਂ ਦੱਸਦੇ ਕਿ ਇਹ ਚੀਜ਼ ਇਹੋ ਜਿਹੀ ਹੈ, ਇੱਕ ਇਹੋ ਜਿਹੀ ਚੀਜ਼ ਆ ਰਹੀ ਹੈ, ਉਹ ਤੋਂ ਬਿਨਾਂ ਅਸੀਂ ਅਧੂਰੇ ਹਾਂ। ਸੋ ਇਸ ਬੇਨਤੀ ਨੂੰ ਲੈ ਕੇ ਤੁਹਾਡੇ ਕੋਲੇ ਪਹੁੰਚੇ ਹਾਂ। ਸਾਡੇ ਕੋਲੇ ਇਹੋ ਜਿਹੀਆਂ ਫਿਲਮਾਂ ਦੇ ਬਹੁਤ ਸਾਰੇ ਬਜਟ ਨਹੀਂ ਹੁੰਦੇ, ਬਹੁਤ ਸਾਰੇ ਸਾਧਨ ਨਹੀਂ ਹੁੰਦੇ, ਸੀਮਤ ਸਾਧਨਾਂ 'ਚ ਫਿਲਮਾਂ ਬਣਾਉਂਦੇ ਹਾਂ। ਅਸੀਂ ਹਰ ਤਰ੍ਹਾਂ ਦੀਆਂ ਫਿਲਮਾਂ ਕਰਦੇ ਹਾਂ, ਪਰ ਸਾਡੇ ਮਨ 'ਚ ਇੱਕ ਇੱਛਾ ਹੁੰਦੀ ਹੈ ਕਿ ਕੋਈ ਕਲਾਕਾਰ ਜਿਹੜਾ ਬੰਦਾ, ਪ੍ਰੀਤ ਜੀ ਬੈਠੇ ਨੇ, ਸਾਡੀ ਫਿਲਮ ਦੀ ਹੀਰੋਇਨ ਹਰਸਿਮਰਨ ਓਬਰਾਏ ਬੈਠੀ ਹੈ, ਸਾਨੂੰ ਕਲਾਕਾਰ ਕਿਸੇ ਫੈਕਟਰੀ ਨੇ ਨਹੀਂ ਬਣਾਇਆ, ਸਾਨੂੰ ਕਿਸੇ ਮਿਲ ਨੇ ਨਹੀਂ ਬਣਾਇਆ ਹੈਗਾ, ਸਾਨੂੰ ਕਿਸੇ ਕਾਰਪੋਰੇਟ ਨੇ ਨਹੀਂ ਬਣਾਇਆ, ਸਾਨੂੰ ਕਲਾਕਾਰ ਆਮ ਸਾਡੀ ਆਵਾਮ ਨੇ ਬਣਾਇਆ, ਲੋਕਾਂ ਨੇ ਬਣਾਇਆ, ਤੁਸੀਂ ਬਣਾਇਆ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਸਾਡੇ ਨਾਂ ਦੇ ਪਿੱਛੇ ਕਲਾਕਾਰ ਸ਼ਬਦ ਲਾਇਆ। ਸੋ ਸਾਨੂੰ ਫਿਰ ਇਹ ਮਹਿਸੂਸ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਕਲਾਕਾਰ ਬਣਾਇਆ, ਅਸੀਂ ਉਹਨਾਂ ਦਾ ਕੋਈ ਕਰਜ਼ਾ ਤਾਰੀਏ, ਅਸੀਂ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀਆਂ ਫਿਲਮਾਂ ਕਰੀਏ ਆਪਣੀ ਕਲਾ ਰਾਹੀਂ, ਇਹੋ ਜਿਹਾ ਗੀਤ ਗਾਈਏ ਜਿਹੜੇ ਚਿਰ ਸਥਾਈ ਹੋਣ। ਲੋਕ ਕਹਿਣ ਕਿ ਫਲਾਣੀ ਫਿਲਮ ਨੇ ਬਿਜ਼ਨਸ ਬੇਸ਼ੱਕ ਘੱਟ ਕੀਤਾ ਸੀ, ਪਰ ਉਹਨਾਂ 'ਚ ਕੋਈ ਮੁੱਦਾ ਸੀ, ਉਹਨਾਂ 'ਚ ਗੱਲ ਸੀ। ਸਾਨੂੰ ਪਤਾ ਹੈ ਔਖੀ ਲੜਾਈ ਹੈ, ਲੋਕਾਂ ਨੂੰ ਸਿਨੇਮੇ ਤੱਕ ਇਹੋ ਜਿਹੀਆਂ ਫਿਲਮਾਂ ਲਈ ਲੈ ਕੇ ਆਉਣਾ ਬਹੁਤ ਔਖਾ ਹੈ, ਪਰ ਜੇ ਆਪਾਂ ਇਹੀ ਸੋਚਦੇ ਰਹੀਏ ਫਿਰ ਕੋਸ਼ਿਸ਼ ਵੀ ਕੋਈ ਕਰੂਗਾ ਨਹੀਂ। ਸੋ ਇਸ ਕਰਕੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਚੰਗੇ ਮੁੱਦੇ ਨੂੰ ਲੈ ਕੇ ਵੀ ਫਿਲਮਾਂ ਬਣਾਈਆਂ ਜਾਣ।
ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਸਿਨੇਮੇ ਦਾ ਬਦਲ ਹੈ। ਸਿਨੇਮਾ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਨਹੀਂ ਹੈ, ਸਿਨੇਮੇ ਕੋਲੇ ਕਿਸੇ ਯੁੱਗ ਨੂੰ ਬਦਲਣ ਦੀ ਅਥਾਹ ਸ਼ਕਤੀ ਹੁੰਦੀ ਹੈ। ਸੋ ਇਸ ਕਰਕੇ ਸਿਨੇਮੇ ਰਾਹੀਂ ਅਸੀਂ ਇਹ ਚੀਜ਼ ਲੈ ਕੇ ਆਏ ਹਾਂ। ਮੈਂ ਆਪਣੀ ਗੱਲ ਨੂੰ ਬਹੁਤਾ ਲੰਬਾ ਨਹੀਂ ਕਰੂੰਗਾ। ਮੈਂ ਬੇਨਤੀ ਕਰੂੰਗਾ ਪ੍ਰੀਤ ਜੀ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਟੀਚਰ ਦਾ ਰੋਲ ਕੀਤਾ, ਸਰਕਾਰੀ ਟੀਚਰ ਦਾ ਰੋਲ ਕੀਤਾ ਹੈ। ਤੁਸੀਂ ਬਹੁਤ ਸਾਰੇ ਲੋਕਾਂ ਨੇ ਪ੍ਰੋਮੋ ਦੇਖਿਆ ਹੋਊਗਾ, ਲਾਈਕ ਬਹੁਤ ਸਾਰੇ ਲੋਕਾਂ ਨੇ ਕੀਤਾ ਹੈ। ਬਹੁਤ ਸਾਰੇ ਲੋਕ ਇਸ ਗੱਲ ਨੂੰ ਰਿਲੇਟ ਵੀ ਕਰਦੇ ਨੇ ਕਿ ਸਾਡੇ ਸਕੂਲ ਕਿਹੋ ਜਿਹੇ ਸੀ, ਅੱਜ ਸਮਾਂ ਕਿਹੋ ਜਿਹਾ ਹੈ। ਸੋ ਮੈਂ ਬੇਨਤੀ ਕਰੂੰਗਾ ਜੀ ਪ੍ਰੀਤ ਹਰਪਾਲ ਜੀ ਨੂੰ ਤੁਹਾਡੇ ਨਾਲ ਫਿਲਮ ਬਾਰੇ ਗੱਲਬਾਤ ਕਰਨ। ਪ੍ਰੀਤ ਹਰਪਾਲ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਅਹ, ਪਿਆਰ ਭਰੀ ਸਤਿ ਸ਼੍ਰੀ ਅਕਾਲ ਕਬੂਲ ਹੋਵੇ। ਤੁਹਾਡਾ ਜੀ ਆਇਆਂ। ਤੇ ਅਗੇਨ ਮੈਂ ਮਾਫੀ ਚਾਹੁੰਦਾ, ਬਹੁਤ ਸਾਰੀਆਂ ਅਹ, ਅਹ, ਕਹਿ ਲਓ ਵੀ ਐਵਰੀਡੇ ਅਸੀਂ ਅਹ, ਸਵੇਰੇ ਜਾਂਦੇ ਹਾਂ, ਸ਼ਾਮ ਨੂੰ ਮੁੜਦੇ ਹਾਂ। ਸੋ ਐਵਰੀਡੇ ਅਸੀਂ ਟਾਈਮ ਤੇ ਪਹੁੰਚਦੇ ਹਾਂ। ਅੱਜ ਅਸੀਂ ਲੇਟ ਹੋਏ ਹਾਂ, ਉਹਦੇ ਲਈ ਅਸੀਂ ਦਿਲੋਂ ਮਾਫੀ ਚਾਹੁੰਦੇ ਹਾਂ। ਤੇ ਬਹੁਤ ਸਾਰੀਆਂ ਗੱਲਾਂ ਅਹ, ਰੌਣੀ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਤੁਹਾਨੂੰ ਦੱਸੀਆਂ ਨੇ ਵੀ ਅਸੀਂ ਕਿਸ ਬਾਰੇ ਫਿਲਮ ਬਣਾਈ ਹੈ, ਕਿੱਦਾਂ ਅਹ, ਇਸ ਫਿਲਮ ਨੂੰ ਸ਼ੂਟ ਕੀਤਾ, ਕਿਹਨੇ ਲਿਖੀ ਹੈ ਨਾ। ਸੋ ਮੈਨੂੰ ਇਹ ਲੱਗਦਾ ਵੀ ਅਹ, ਅਸੀਂ ਵੀ ਪਿੰਡਾਂ ਚੋਂ ਅਹ, ਨਿਕਲ ਕੇ ਹੌਲੀ ਹੌਲੀ ਰੁੰਗਦੇ ਰੁੰਗਦੇ ਇੱਥੋਂ ਤੱਕ ਪਹੁੰਚੇ ਹਾਂ। ਤੁਸੀਂ ਸਾਰੇ ਜਿਵੇਂ ਅਹ, ਤੁਹਾਡੇ ਸਾਥ ਦੇ ਨਾਲ ਅਹ, ਸਾਡੇ ਗਾਣੇ, ਸਾਡੀਆਂ ਫਿਲਮਾਂ ਲੋਕਾਂ ਤੱਕ ਪਹੁੰਚਦੀਆਂ ਨੇ। ਤੇ ਮੈਂ ਵੀ ਮਹਿਸੂਸ ਕੀਤਾ ਵੀ ਜਦੋਂ ਕਰੈਕਟਰ ਮੈਨੂੰ ਸੁਣਾਇਆ ਇਹਨਾਂ ਨੇ, ਅਹ, ਤਾਜਵੀਰ ਹੋਣਾ ਨੇ, ਮੈਨੂੰ ਲੱਗਿਆ ਕਿ ਇਹ ਕਿਤੇ ਨਾ ਕਿਤੇ ਫਿਲਮ ਅਹ, ਮੇਰੇ ਆਪਣੇ ਜੀਵਨ ਦੇ ਨਾਲ ਬਹੁਤ ਰਿਲੇਟਡ ਹੈ, ਕਿਉਂਕਿ ਜਦੋਂ ਅਸੀਂ ਛੋਟੇ ਸੀ, ਸਾਡੇ ਪੇਰੈਂਟਸ ਵੀ ਨਹੀਂ ਅਫੋਰਡ ਕਰਦੇ ਸੀ ਵੀ ਅਸੀਂ ਵੱਡੇ ਸਕੂਲਾਂ 'ਚ ਪੜ੍ਹੀਏ। ਸਾਡੇ ਪੇਰੈਂਟਸ ਵੀ ਬੜੀਆਂ ਮੁਸ਼ਕਲਾਂ ਦੇ ਨਾਲ ਅਹ, ਸਾਨੂੰ ਫੀਸਾਂ ਦਿੰਦੇ ਸੀ ਤੇ ਉਸ ਟਾਈਮ ਕੋਈ ਇਦਾਂ ਦੇ ਸਾਧਨ ਹੈ ਨਹੀਂ ਸੀਗੇ ਵੀ ਅਸੀਂ ਅਹ, ਪਿੰਡ ਵਾਲੇ ਸਕੂਲ ਦੀ ਜਿਹੜੀ ਦਸ਼ਾ ਸੀ ਉਹ ਇੰਨੀ ਵਧੀਆ ਨਹੀਂ ਸੀ ਵੀ ਉੱਥੇ ਚੰਗੇ ਟੀਚਰ ਆ ਕੇ ਸਾਨੂੰ ਪੜ੍ਹਾ ਸਕਣ, ਚੰਗੀ ਸਿੱਖਿਆ ਦੇ ਸਕਣ। ਅੱਜ ਵੀ ਅਸੀਂ ਕਿਤੇ ਚੰਗੀ ਪਾਰਟੀ ਦੇ ਵਿੱਚ ਖੜੇ ਹੋਏ ਹਾਂ ਜਾਂ ਚੰਗੀ ਕਿਤੇ ਜਗ੍ਹਾ ਤੇ ਖੜੇ ਹੁੰਦੇ ਹਾਂ ਤਾਂ ਥੋੜਾ ਹੈਜ਼ੀਟੇਟ ਕਰਦੇ ਹਾਂ ਬਈ ਅਹ, ਐਂ ਲੱਗਦਾ ਵੀ ਯਾਰ ਜੇ ਕਿਤੇ ਸਾਡੀ ਸਕੂਲਿੰਗ ਥੋੜੀ ਜਿਹੀ ਹੋਰ ਵਧੀਆ ਹੋਈ ਹੁੰਦੀ ਤੇ ਸ਼ਾਇਦ ਅਸੀਂ ਅਹ, ਜਿੱਥੇ ਖੜੇ ਹਾਂ ਉਹ ਤੋਂ ਦਸ ਕਦਮ ਅੱਗੇ ਹੁੰਦੇ। ਸੋ ਜਿਹੜੀਆਂ ਚੀਜ਼ਾਂ, ਜਿਹੜੀਆਂ ਸਹੂਲਤਾਂ ਤੋਂ ਅਸੀਂ ਵਾਂਝੇ ਰਹਿ ਗਏ, ਅਸੀਂ ਚਾਹੁੰਦੇ ਹਾਂ ਵੀ ਸਾਡੇ ਕਿਸੇ ਉਪਰਾਲੇ ਦੇ ਨਾਲ, ਸਾਡੇ ਕਿਸੇ ਐਫਰਟ ਦੇ ਨਾਲ, ਅਹ, ਬਹੁਤ ਕਾਬਲ ਬੱਚੇ ਨੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਹੱਲੇ ਵੀ ਉਹ ਸਹੂਲਤਾਂ ਨਹੀਂ ਮਿਲ ਰਹੀਆਂ, ਵਾਂਝੇ ਨੇ, ਉਹਨਾਂ ਦੇ ਪੇਰੈਂਟਸ ਅਫੋਰਡ ਨਹੀਂ ਕਰਦੇ, ਤੇ ਅਸੀਂ ਅਹ, ਕੋਈ ਇਹੋ ਜਿਹੀ ਫਿਲਮ ਬਣਾਈਏ ਕਿ ਐਟਲੀਸਟ ਕੋਈ ਰਾਹ ਰਸਤਾ ਜਿਹੜਾ ਆ ਉਹ ਅਮ, ਮਿਲੇ, ਇਦਾਂ ਦੇ ਟੀਚਰਸ ਜਿਹੜੇ ਨੇ ਉਹ ਇਨਫਲੂਐਂਸ ਹੋਣ ਸਾਡੀਆਂ ਫਿਲਮਾਂ ਤੋਂ, ਸਾਡੇ ਕਿਰਦਾਰਾਂ ਤੋਂ, ਤੇ ਉਹ ਸਕੂਲਾਂ ਲਈ ਕੰਮ ਕਰਨ। ਹਾਲਾਂਕਿ ਜਿਹੜੀ ਨਵੀਂ ਜਨਰੇਸ਼ਨ ਦੇ ਕਲਾਕਾਰ ਨੇ ਜਾਂ ਪੱਤਰਕਾਰ ਨੇ ਜਿਹਨੇ ਜਾਂ ਟੀਚਰਸ ਨੇ, ਉਹ ਬਹੁਤ ਰਿਸਪੌਂਸਿਬਿਲਿਟੀ ਦੇ ਨਾਲ ਆਪਣਾ ਕੰਮ ਕਰ ਰਹੇ ਨੇ। ਥੋੜ੍ਹਾ ਜਿਹਾ ਪਿੱਛੇ ਚਲੇ ਜਾਂਦੇ ਹਾਂ, ਥੋੜ੍ਹੀ ਰਿਸਪੌਂਸਿਬਿਲਿਟੀ ਤੋਂ ਅਸੀਂ ਭੱਜਦੇ ਰਹੇ ਹਾਂ ਹਮੇਸ਼ਾ ਹੀ। ਈਵਨ ਸਾਡੇ ਵੀ ਅ, ਕਈ ਟੀਚਰ ਇੱਦਾਂ ਦੇ ਹੁੰਦੇ ਸੀ, ਉਹਨਾਂ ਨੂੰ ਇਹ ਫਿਕਰ ਹੁੰਦਾ ਸੀ ਵੀ ਜਦੋਂ ਰਿਸੈਸ ਹੋਣੀ ਹੈ ਯਾਰ ਘਰੇ ਜਾ ਕੇ ਡੰਗਰਾਂ ਨੂੰ ਪੱਠੇ ਪਾਈਏ। ਸੋ ਅੱਜ ਦਾ ਟਾਈਮ ਜਿਹੜਾ ਮੀਡੀਆ ਦਾ ਯੁੱਗ ਹੈ, ਬੜੀ ਸੰਜੀਦਗੀ ਦੇ ਨਾਲ, ਬੜੀ ਰਿਸਪੌਂਸਿਬਿਲਟੀ ਦੇ ਨਾਲ ਹਰੇਕ ਬੰਦਾ ਆਪਣਾ ਆਪਣਾ ਕਿਰਦਾਰ ਪਲੇ ਕਰ ਰਿਹਾ। ਸੋ ਇੱਦਾਂ ਦੇ ਕਿਰਦਾਰ ਮੈਂ ਪਲੇ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਫਿਲਮ ਦੇ ਵਿੱਚ, ਐਜ਼ ਅ ਟੀਚਰ ਕੰਮ ਕੀਤਾ ਹੈ। ਔਰ ਜਿਹੜੀਆਂ ਮੁਸ਼ਕਲਾਂ ਸਾਨੂੰ ਜਿਹਨਾਂ ਦਾ ਸਾਹਮਣਾ ਕਰਨਾ ਪਿਆ, ਅਸੀਂ ਇਸ ਫਿਲਮ ਦੇ ਵਿੱਚ ਉਹ ਫਿਲਮਾਈਆਂ ਨੇ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਕਰ ਸਕੀਏ, ਅਸੀਂ ਚੰਗੇ ਵਿਸ਼ੇ ਲੈ ਕੇ ਆਈਏ ਸਿਨੇਮੇ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣੀਆਂ ਔਰ ਉਹਨਾਂ 'ਤੇ ਉਂਗਲੀ ਵੀ ਉੱਠਦੀ ਰਹੀ ਕਿ ਵੀ ਸਿਰਫ ਕਾਮੇਡੀ ਹੁੰਦੀ ਹੈ ਫਿਲਮਾਂ ਦੇ ਵਿੱਚ, ਕੋਈ ਤੱਥ ਨਹੀਂ ਹੁੰਦਾ, ਕੋਈ ਤੱਥ ਨਹੀਂ ਹੁੰਦੇ, ਕੋਈ ਵਿਸ਼ਾ ਨਹੀਂ ਹੁੰਦਾ। ਸੋ ਅਸੀਂ ਤੁਹਾਡੇ ਸਾਰਿਆਂ ਦਾ ਸਾਥ ਚਾਹੁੰਦੇ ਹਾਂ, ਕਿਉਂਕਿ ਜਿਵੇਂ ਰੌਣੀ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕਹਿਤੀਆਂ ਵੀ ਡਿਟੇਲ ਦੇ ਵਿੱਚ ਸਮਝਾਤੀਆਂ ਵੀ ਇਹ ਫਿਲਮ ਜਿਹੜੀ ਹੈ ਇਹ ਬਹੁਤ ਵੱਡੇ ਬਜਟ ਨਾਲ ਨਹੀਂ ਬਣੀ, ਔਰ ਇਸ ਫਿਲਮ ਨੂੰ ਪ੍ਰਮੋਟ ਕਰਨ ਲਈ ਵੀ ਐ ਨਹੀਂ ਹੈਗਾ ਕਿ ਅਸੀਂ ਬਹੁਤ ਵੱਡਾ ਬਜਟ ਲਾ ਰਹੇ ਹਾਂ। ਤੁਹਾਡਾ ਸਾਥ ਸਾਨੂੰ ਚਾਹੀਦਾ, ਕਿਉਂਕਿ ਮੀਡੀਆ ਇੱਕ ਇਹੋ ਜਿਹਾ ਅਦਾਰਾ ਹੈ, ਇਹੋ ਜਿਹਾ ਇੱਕ ਕਿਰਦਾਰ ਪਲੇ ਕਰਦਾ ਹੈ ਸਮਾਜ ਦੇ ਵਿੱਚ ਕਿ ਚੰਗੀ ਚਾਹੇ ਬੁਰੀ ਕਿਸੇ ਦੀ ਵੀ ਗੱਲ ਜਿਹੜੀ ਆ ਉਹ ਆਮ ਲੋਕਾਂ ਤੱਕ ਲੈ ਕੇ ਜਾਂਦਾ। ਸੋ ਮੈਨੂੰ ਲੱਗਦਾ ਵੀ ਇਹ ਫਿਲਮ ਦਾ ਜਿਹੜਾ ਵਿਸ਼ਾ ਬਹੁਤ ਪਿਆਰਾ ਬਣਾਇਆ ਸੀ। ਪਿੰਡ ਵਾਲਾ ਸਕੂਲ ਇੱਕ ਜ਼ਿੰਮੇਵਾਰ ਟੀਚਰ ਦੀ ਸਟੋਰੀ ਹੈ, ਜ਼ਿੰਮੇਵਾਰ ਟੀਚਰ ਦੀ ਕਹਾਣੀ ਹੈ। ਸੋ ਤੁਸੀਂ ਸਾਰੇ ਇਸ ਫਿਲਮ ਨੂੰ ਸਪੋਰਟ ਕਰੋ ਜਿੰਨਾ ਹੋ ਸਕਦਾ। ਸੋ ਇੰਨਾ ਹੀ ਕਹਿੰਦਾ ਹੋਇਆ ਮਾਫੀ ਚਾਹੁੰਦਾ। ਬਾਕੀ ਤਾਜਵੀਰ ਸਮਝਾਉਣਗੇ ਵੀ ਉਹਨਾਂ ਨੇ ਕਿੱਦਾਂ ਇਹ ਫਿਲਮ ਸੋਚੀ ਕਿੱਦਾਂ।
ਪ੍ਰੀਤ ਭਾਜੀ, ਇਹ ਕਿੰਨੀਆਂ ਕਿੰਨੀਆਂ ਸਕਰੀਨਾਂ ਤੇ ਰਿਲੀਜ਼ ਹੋ ਰਹੀ ਹੈ ਤੇ ਕਿਹੜੇ ਕਿਹੜੇ ਸ਼ਹਿਰਾਂ 'ਚ ਜਾਂ ਵਿਦੇਸ਼ਾਂ 'ਚ ਜਾਂ ਹਿੰਦੁਸਤਾਨ 'ਚ ਜਾਂ ਪੰਜਾਬ 'ਚ, ਕਿੱਥੇ ਕਿੱਥੇ ਹੋ ਰਹੀ ਹੈ?
ਇਹ ਡਿਟੇਲ ਜਿਹੜੀ ਹੈ ਵਾਈਟ ਹਿੱਲ ਤੋਂ ਸਾਡੇ ਵੀਰ ਪਹੁੰਚੇ ਨੇ ਸਪੈਸ਼ਲ, ਇਹ ਤਾਜਵੀਰ ਹੋਣੀ ਦੱਸਣਗੇ ਤੁਹਾਨੂੰ।
ਹਰਪਾਲ ਜੀ, ਹਰਪਾਲ ਜੀ, ਇੱਕ ਚੀਜ਼ ਦੱਸੋ, ਜਿਹੜੀ ਫਿਲਮ ਬਣਾ ਰਹੇ ਹੋ ਸਕੂਲ ਦੀ, ਜਿਹਦੀ ਟੀਚਰ ਦੀ ਗੱਲ ਕੀਤੀ, ਟੀਚਰ ਉਹ 'ਚ ਸਬਜੈਕਟ ਕਿਹੜਾ ਪੜ੍ਹਾ ਰਹੇ ਹੋ?
ਹਾਂਜੀ,
ਸਬਜੈਕਟ ਕਿਹੜਾ ਪੜ੍ਹਾ ਰਹੇ ਹੋ?
ਪ੍ਰਾਇਮਰੀ ਸਕੂਲ ਦੇ ਵਿੱਚ ਤਾਂ ਸਾਰੇ ਸਬਜੈਕਟ ਪੜ੍ਹਾਉਂਦੇ ਨੇ ਟੀਚਰ ਨੇ। ਜਦ ਪ੍ਰਾਇਮਰੀ ਸਕੂਲ ਹੁੰਦਾ ਜਦੋਂ ਉਹ ਇੱਕ ਹੀ ਟੀਚਰ ਸਾਰਾ ਕੁਝ ਪੜ੍ਹਾ ਲੈਂਦਾ ਹੈ।
ਕਿਉਂਕਿ ਮੋਸਟਲੀ ਸਰਕਾਰ ਨੇ ਕਿਹਾ ਹੈਗਾ ਕਿ ਹਰ ਸਕੂਲ ਦੇ ਵਿੱਚ ਪੰਜਾਬੀ ਜਿਹੜੀ ਭਾਸ਼ਾ ਲਾਜ਼ਮੀ ਜ਼ਰੂਰੀ ਹੈ, ਤੇ ਇਸ ਫਿਲਮ ਨੂੰ ਪੰਜਾਬੀ ਜਿਹੜਾ ਕਰ ਰਹੇ ਹੋ ਕਿ ਸਾਰੇ ਸਬਜੈਕਟਾਂ ਨੂੰ ਹੈਗੇ?
ਹਾਂਜੀ, ਨਹੀਂ ਦੇਖੋ, ਅੱਜ ਦੇ ਟਾਈਮ ਦੇ ਵਿੱਚ ਨਾ ਅੱਗੇ ਵਧਣ ਵਾਸਤੇ ਜਿਵੇਂ ਰੌਣੀ ਸਾਹਿਬ ਨੇ ਕਿਹਾ ਵੀ ਲੈਂਗੁਏਜ ਬੈਰੀਅਰ ਤਾਂ ਹੋਣਾ ਨਹੀਂ ਚਾਹੀਦਾ।
ਪੰਜਾਬੀ ਪ੍ਰਮੋਟ ਕੀਤੀ ਹੈ?
ਪੰਜਾਬੀ ਹੰਡਰਡ ਪਰਸੈਂਟ ਪ੍ਰਮੋਟ ਕੀਤੀ ਹੈ, ਇਹੀ ਤਾਂ ਇਹੀ ਵਿਸ਼ਾ ਹੈ ਇਸ।
ਪ੍ਰਮੋਟ ਕੀਤੀ ਹੈ।
ਪਰ ਤੁਹਾਡੇ ਬੋਰਡ ਤੇ ਪੰਜਾਬੀ ਨਹੀਂ ਨਜ਼ਰ ਆ ਰਹੀ ਨਾ ਸਾਨੂੰ, ਪੰਜਾਬੀ ਛੋਟੀ ਨਜ਼ਰ ਆ ਰਹੀ, ਇੰਗਲਿਸ਼ ਜ਼ਿਆਦਾ ਵੱਡੀ ਨਜ਼ਰ ਆ ਰਹੀ।
ਸਗੋਂ ਪਿ- ਜਿਹੜਾ ਇੰਗਲਿਸ਼ ਹੈ ਉਹ ਜ਼ਿਆਦਾ ਵੱਡਾ ਹੈ, ਪੰਜਾਬੀ ਜਿਹੜੀ ਛੋਟੀ
ਨਹੀਂ ਨਹੀਂ, ਇੱਦਾਂ ਨਹੀਂ ਹੈ
ਨਹੀਂ, ਇਹ ਤੁਹਾਡੇ
ਹੈ।
ਇਹ।
ਨਹੀਂ ਨਹੀਂ, ਮੈਂ ਦੱਸਿਆ ਜਵਾਬ ਇਸ ਗੱਲ ਦਾ, ਕਿਉਂਕਿ ਦੇਖੋ ਇਹ ਜਿਹੜਾ ਮਸਲਾ ਹੈ ਨਾ, ਸਾਨੂੰ ਐਂ ਲੱਗਦਾ ਹੈ ਕਿ ਅੱਜ ਜਿਹੜੇ ਸਾਡਾ ਪ੍ਰਵਾਸ ਹੋ ਰਿਹਾ ਫੋਰਨ ਕੰਟਰੀਜ਼ ਦੇ ਵਿੱਚ, ਸਾਡੇ ਬੱਚੇ ਜਾ ਰਹੇ ਨੇ, ਬਹੁਤ ਸਾਰੇ ਲੋਕਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਸਾਰੇ ਪੰਜਾਬੀ ਫੈਮਿਲੀ ਦੇ ਬੱਚਿਆਂ ਨੂੰ, ਜਾਂ ਬਹੁਤ ਸਾਰੇ ਲੋਕ ਪਿੰਡਾਂ ਤੋਂ ਆ ਕੇ ਸ਼ਹਿਰਾਂ 'ਚ ਵਸ ਗਏ, ਪਿੰਡ ਵਾਲਾ ਸਕੂਲ ਹੈ।
ਸਾਹਮਣੇ ਹੀ ਹੈ ਤੁਸੀਂ।
ਇਸ ਕਰਕੇ ਸਾਡਾ ਇੰਗਲਿਸ਼ 'ਚ ਲਿਖਣਾ ਬੜਾ ਜ਼ਰੂਰੀ ਸੀ ਇਹ ਨਾਲ, ਤਾਂ ਕਿ
ਨਹੀਂ, ਉਹਨੂੰ ਅਸੀਂ ਛੋਟਾ ਕਰ ਸਕਦੇ, ਪੰਜਾਬੀ ਜਿਸ ਤਰ੍ਹਾਂ ਛੋਟੀ ਕੀਤੀ ਉਹਨੂੰ ਅਸੀਂ ਛੋਟਾ ਨਹੀਂ ਕਰ ਸਕਦੇ। ਅਸੀਂ ਪੰਜਾਬ ਦੇ ਵਿੱਚ ਆ।
ਉਹ ਛੋਟਾ ਵੱਡਾ ਨਹੀਂ ਹੈ, ਉਹ ਸਿਰਫ ਕਿ ਉਹਨਾਂ ਨੇ ਡਿਜ਼ਾਈਨ ਹੋ ਜਿਹਾ ਬਣਾਇਆ, ਹੋਰ ਹਜੇ ਮਸਲਾ ਨਹੀਂ ਹੈ।
ਨਹੀਂ, ਉਹ ਤਾਂ ਪਾਸ ਤਾਂ ਤੁਸੀਂ ਕੀਤਾ ਨਾ ਡਿਜ਼ਾਈਨ, ਪਾਸ ਤਾਂ ਤੁਸੀਂ ਕੀਤਾ, ਲੋਗੋ ਹੈ ਤੁਹਾਡਾ।
ਹਾਂਜੀ, ਆ ਬਿਲਕੁਲ ਪਾਸ ਅਸੀਂ ਕੀਤਾ। ਤਾਂ ਸਾਨੂੰ ਤਾਂ ਲੱਗਿਆ ਕਿ ਅਸੀਂ ਉਨੀ ਵੈਲਿਊ ਦਿੱਤੀ ਹੈ ਸਕੂਲ ਨੂੰ ਵੀ, ਕਿਉਂਕਿ ਜੇ ਅਸੀਂ ਸਾਡੇ ਮਨ 'ਚ ਇਹ ਮਨਸ਼ਾ ਹੋ ਸਕਦੀ ਕਿ ਅਸੀਂ ਪਿੰਡ ਵਾਲਾ ਸਕੂਲ ਬਣਾਉਣੀ ਹੈ, ਅਸੀਂ ਸ਼ਹਿਰ ਵਾਲਾ ਸਕੂਲ ਵੀ ਬਣਾ ਸਕਦੇ ਸੀਗੇ, ਜਾਂ ਅਸੀਂ ਬਚਪਨ ਵਾਲਾ ਸਕੂਲ ਵੀ ਰੱਖ ਸਕਦੇ ਸੀ ਉਹਦਾ ਨਾਂ।
ਸਰ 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 ਸ਼ਹਿਰ ਹੋਵੇ, ਪਿੰਡ ਹੋਵੇ, ਸਿਰਫ ਮੈਂ ਤੁਹਾਨੂੰ ਇਹ
ਸੋ ਇਸ ਕਰਕੇ
ਸਵਾਲ ਸਾਡਾ ਇਹ ਨਹੀਂ ਹੈਗਾ।
ਪੁੱਛਿਆ ਹੈਗਾ ਗਵਰਨਮੈਂਟ ਨੇ ਕਿਹਾ, ਪੰਜਾਬ ਗਵਰਨਮੈਂਟ, ਕਿਉਂਕਿ ਦੇਖੋ ਜਿਹੜੇ ਸੀਐਮ ਸਾਹਿਬ ਨੇ ਉਹ ਖੁਦ ਇੱਕ ਕਲਾਕਾਰ ਸੀਗੇ, ਠੀਕ ਹੈ।
ਉਹ ਕਹਿ ਰਹੇ ਪੰਜਾਬੀ ਨੂੰ ਪ੍ਰਮੋਟ ਕੀਤਾ ਜਾਵੇ।
ਉਹ ਜਦੋਂ ਸੀਐਮ ਬਣੇ, ਉਹਨਾਂ ਨੇ ਕਿਹਾ ਕਿ ਹਰ ਜਗ੍ਹਾ ਪੰਜਾਬੀ ਭਾਸ਼ਾ ਲਾਜ਼ਮੀ ਹੈ, ਪ੍ਰਮੋਟ ਇਹਨੂੰ ਕਰਨਾ ਚਾਹੀਦਾ ਹੈਗਾ, ਠੀਕ ਹੈ ਨਾ।
ਜੀ
ਜਿਹੜੇ ਸਪੀਕਰ ਸਾਹਿਬ ਨੇ, ਉਹਨਾਂ ਨੇ ਵੀ ਕਿਹਾ ਹੈਗਾ, ਕਈ ਲੋਕਾਂ ਨੇ ਅਗਰ ਨਹੀਂ ਵੀ ਲਿਖੀ ਹੁੰਦੀ, ਉਹਨਾਂ ਤੇ ਐਕਸ਼ਨ ਵੀ ਹੋਇਆ। ਮੈਂ ਤਾਂ ਸਿਰਫ ਇਹੀ ਪੁੱਛ ਰਿਹਾ ਕਿ ਜਿਹੜੀ ਤੁਸੀਂ ਲੈਂਗੁਏਜ ਹੈ, ਉਹਦਾ ਜ਼ਿਆਦਾ ਪ੍ਰਮੋਟ ਕਿਹਨੂੰ ਕੀਤਾ ਗਿਆ?
ਸਰ, ਪੰਜਾਬੀ ਨੂੰ ਕੀਤਾ ਬਕਾਇਦਾ ਨਹੀਂ,
ਪੰਜ ਫਿਲਮ ਹੀ ਪੰਜਾਬੀ ਦੇ ਵਿੱਚ ਹੈ ਨਾ ਜੀ।
ਨਹੀਂ, ਫਿਲਮ ਤਾਂ ਪੰਜਾਬੀ 'ਚ ਹੈ ਨਾ।
ਬਕਾਇਦਾ ਉਹ ਗੱਲ ਹੋਈ ਉਹਦੇ ਵਿੱਚ। ਨਹੀਂ ਨਹੀਂ, ਮੈਂ ਥੋੜੀ ਗੱਲ ਸਮਝ ਗਿਆ, ਥੋੜਾ ਸਵਾਲ ਸਮਝ ਗਿਆ। ਉਹਦੇ ਵਿੱਚ ਬਕਾਇਦਾ ਇਹ ਗੱਲ ਹੋਈ ਹੈ ਕਿ ਜਿਹੜੇ ਬੱਚੇ ਸ਼ਹਿਰ ਪੜ੍ਹਦੇ ਨੇ, ਦੂਜੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਫਾਈਨ ਕੀਤਾ ਜਾਂਦਾ ਕਿ ਤੁਸੀਂ ਪੰਜਾਬੀ ਨਹੀਂ ਭੁੱਲਣੀ।
ਹੂੰ ਉਹਨਾਂ ਨੂੰ ਇੰਗਲਿਸ਼ ਸਿਖਾਈ ਜਾਏਗੀ।
ਫਾਈਨ ਕੀਤਾ, ਉਹ ਘਰ ਆ ਕੇ ਵੀ ਤੁਸੀਂ ਪੇਰੈਂਟਸ ਦੇ ਨਾਲ ਤੁਸੀਂ ਦੂਜੀ ਭਾਸ਼ਾ 'ਚ ਗੱਲ ਕਰਦੇ ਹੋ। ਇਹ ਸਾਡਾ ਮੁੱਦਾ ਹੈ ਵਿੱਚ ਫਿਲਮ ਦੇ ਕਿ ਸਾਡੇ ਜਿਹੜੀ ਜਨਰੇਸ਼ਨ ਹੈ, ਉਹਨੂੰ ਜਿਹੜੀ ਮਾਂ ਬੋਲੀ ਹੈ ਸਾਡੀ, ਸਾਡੀ ਮਦਰ ਟੰਗ ਹੈ, ਉਹਦੇ ਨਾਲ ਤੋੜਿਆ ਜਾ ਰਿਹਾ। ਇਹ ਮੁੱਦਾ ਜੀ ਬਕਾਇਦਾ ਵਿੱਚ ਫਿਲਮ ਦੇ ਇਸ ਮੁੱਦੇ ਨੂੰ।
ਉਹ ਤਾਂ ਤੁਹਾਡਾ ਮੁੱਦਾ ਫਿਲਮ 'ਚ ਹੈਗਾ, ਠੀਕ ਹੈ, ਥੀਮ ਇੱਕ ਆ ਗਿਆ ਸਾਡੀ, ਪਰ ਬੋਰਡ ਦੇ ਵਿੱਚ ਸਾਨੂੰ ਉਹਦੇ ਨਾਲ ਇਨਸਾਫ ਨਜ਼ਰ ਨਹੀਂ ਨਾ ਆ ਰਿਹਾ ਪੰਜਾਬੀ ਵਾਸਤੇ। ਤੁਹਾਡੇ ਬੋਰਡ ਦੇ ਵਿੱਚ ਹੀ ਤੁਸੀਂ ਆਪ
ਸਰ ਜਦੋਂ ਮੈਂ ਨਹੀਂ ਮੈਂ ਹਾਂ ਪਤਾ ਕਿਆ ਹੋ ਗਿਆ, ਹੁਣ ਸਾਡੇ ਮੰਨ ਲਓ ਅਸੀਂ ਸੌ ਬੰਦਾ ਕੰਮ ਕਰਿਆ ਫਿਲਮ ਦੇ ਵਿੱਚ।
ਮੈਂ
ਹੁਣ ਸੌ ਮੈਂ ਪਿੰਡ 'ਚ ਪਲਿਆ ਹੋਇਆ, ਮੇਰੇ ਪਿੰਡ ਵਾਲਾ ਸਕੂਲ ਬੰਦ ਹੋਇਆ ਤਾਂ ਮੈਂ ਫਿਲਮ ਲਿਖੀ। ਹੁਣ ਇਹ ਫਿਲਮ ਲਿਖੀ ਕਿਉਂ? ਵੀਹ ਤੋਂ ਬੱਚੇ ਘੱਟ ਜਾਂਦੇ ਆ ਤਾਂ ਸਕੂਲ ਬੰਦ ਹੋ ਜਾਂਦਾ। ਹੁਣ ਮੰਨ ਲਓ ਪੰਦਰਾਂ ਬੱਚੇ ਆ, ਹੁਣ ਉਹ ਇੱਕ ਗਰੀਬ ਦੇ ਮਾਤੜ ਦੇ ਦਿਹਾੜੀਦਾਰ ਬੱਚੇ ਜਿਹੜੇ ਹੈਗੇ, ਹੁਣ ਉਹਨਾਂ ਨੂੰ ਕਿਹਾ ਜਾਂਦਾ ਵੀ ਦੂਏ ਪਿੰਡ ਦੇ ਵਿੱਚ ਸਕੂਲ ਨੂੰ ਮਾਟੀ ਕਰ ਦਿੱਤਾ ਜਾਵੇ। ਹੁਣ ਉਹਦੇ ਚੋਂ ਜੇ ਪੰਦਰਾਂ ਬੱਚੇ ਉੱਥੇ ਪਹੁੰਚਦੇ ਆ ਤਾਂ ਪੜੂਗੇ ਉਹ। ਮੰਨ ਲਓ ਦਸ ਪਹੁੰਚ ਗਏ, ਪੰਜ ਨਹੀਂ ਪਹੁੰਚ ਪਾਏ, ਕਿਉਂਕਿ ਹਰ ਬੰਦੇ ਨੇ ਦਿਹਾੜੀਦਾਰ ਸਵੇਰੇ ਉਹ ਘਰ ਤੋਂ ਨਿਕਲਣਾ, ਹੁਣ ਉਹ ਪੰਜ ਰਹਿ ਗਏ। ਮੇਰੇ ਕੋਲ ਦੇ ਖੁਦ ਤਿੰਨ ਬੱਚੇ ਪੜ੍ਹ ਹੀ ਨਹੀਂ ਰਹੇ, ਕਿਉਂ? ਕਿਉਂਕਿ ਸਕੂਲ ਬੰਦ ਹੋ ਗਿਆ।
ਹਰਪਾਲ ਜੀ, ਤੁਸੀਂ ਕਰੈਕਟਰ ਪਲੇ ਕੀਤਾ ਹੈ ਹੁਣ ਤੱਕ, ਤੁਹਾਨੂੰ ਕੀ ਲੱਗਦਾ ਹੈ ਕਿ ਪਿੰਡਾਂ ਤੇ ਸ਼ਹਿਰਾਂ ਦੇ ਸਕੂਲ ਦੇ ਵਿੱਚ ਕੀ ਅੰਤਰ ਹੈ?
ਅਹ ਮੈਂ ਜਿਵੇਂ ਕਿਹਾ ਵੀ ਰੋਣੀ ਸਾਹਿਬ ਨੇ ਬਹੁਤ ਡਿਟੇਲ 'ਚ ਤੁਹਾਨੂੰ ਗੱਲਾਂ ਸਮਝਾਤੀਆਂ, ਦੱਸੀਆਂ ਨੇ।
ਤੁਸੀਂ ਦੱਸ ਸਕਦੇ ਹੋ ਨਾ ਕਰੈਕਟਰ ਤੁਸੀਂ ਕੀਤਾ ਹੈ।
ਹਾਂ, ਮੈਂ ਮੈਂ ਦੱਸ ਰਿਹਾ ਕਿ ਵੀ ਅਹ ਜਿਵੇਂ ਸਾਡੇ ਵੀ ਬੱਚੇ ਆਬਵੀਅਸਲੀ ਅਸੀਂ ਸ਼ਹਿਰਾਂ 'ਚ ਪੜ੍ਹਾਏ ਨੇ ਜਾਂ ਸ਼ਹਿਰਾਂ 'ਚ ਪੜ੍ਹਦੇ ਨੇ, ਤੇ ਅਹ ਸਭ ਤੋਂ ਵੱਡਾ ਮਸਲਾ ਤੇ ਇਹ ਅੱਜ ਕੱਲ੍ਹ ਹੈਗਾ ਵੀ ਫਾਈਨ ਲੱਗਦਾ ਜਿਹੜਾ ਨਾ ਕਿ ਵੀ ਤੁਸੀਂ ਜਾ ਕੇ ਅਹ ਤੁਸੀਂ ਐਸੇ ਹੁਣ ਪੰਜਾਬੀ ਪਰਿਵਾਰਾਂ ਸਾਡੇ ਘਰਾਂ 'ਚ ਤੇ ਪੰਜਾਬੀ ਬੋਲੀ ਜਾਂਦੀ ਹੈ, ਬੱਚੇ ਵੀ ਪੰਜਾਬੀ ਬੋਲਦੇ ਨੇ, ਜਦੋਂ ਉਹ ਜਾ ਕੇ ਉੱਥੇ ਪੰਜਾਬੀ ਬੋਲਦੇ ਆ ਤਾਂ ਉਹਨਾਂ ਨੂੰ ਉਸ ਚੀਜ਼ ਲਈ ਟੋਕਿਆ ਜਾਂਦਾ। ਸੋ ਅਸੀਂ ਪੰਜਾਬ ਦੇ ਵਾਸੀ ਹਾਂ, ਪੰਜਾਬ 'ਚ ਰਹਿ ਰਹੇ ਹਾਂ, ਤੇ ਅ, ਸਾਡੀ ਆਪਣੀ ਜਿਹੜੀ ਮਾਂ ਬੋਲੀ ਹੈ ਅ, ਉਹਨੂੰ ਬੋਲਣ ਤੋਂ ਰੋਕਣਾ, ਇਹ ਵੀ ਸਾਡੀ ਫਿਲਮ ਦਾ ਇੱਕ ਵਿਸ਼ਾ ਆ। ਸੋ ਅ, ਦੂਸਰੀ ਗੱਲ ਇਹ ਹੈ ਕਿ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਜਿਹੜਾ ਫੈਮਿਲੀ, ਜਿਹੜਾ ਪਰਿਵਾਰਾਂ ਤੋਂ ਅਸੀਂ ਅ, ਅ, ਆਏ ਹਾਂ, ਬਹੁਤ ਮੁਸ਼ਕਲਾਂ ਦੇ ਨਾਲ, ਬਹੁਤ ਸਟਰਗਲ ਦੇ ਨਾਲ ਅੱਗੇ ਵਧੇ, ਸਾਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਉਹਦਾ ਇਹੀ ਕਾਰਨ ਸੀਗਾ ਕਿ ਸਾ- ਸਾਡੇ ਕੋਲ ਚੰਗੀ ਐਜੂਕੇਸ਼ਨ ਨਹੀਂ ਸੀ, ਅ, ਅਸ ਕੌਨਫੀਡੈਂਸ ਨਹੀਂ ਸੀਗਾ ਉਹ। ਤੇ ਉਹ ਜਿਹੜਾ ਸਕੂਲਾਂ ਦਾ ਸਤਰ ਹੈ, ਬੇਸ਼ੱਕ ਜਿਹੜੀ ਇਹ ਗਵਰਨਮੈਂਟ ਨੇ ਬਹੁਤ ਅ, ਇੱਕ ਪਹਿਲ ਕੀਤੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲਾਂ ਤੇ ਕੰਮ ਹੋ ਰਿਹਾ ਹੈ, ਬਟ ਹਾਲੇ ਵੀ ਬਹੁਤ ਲੋੜ ਹੈ ਉਹਨਾਂ ਨੂੰ ਹਾਈ ਟੈਕ ਕਰਨ ਦੀ। ਅੱਜ ਦੇ ਟਾਈਮ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਇੰਟਰਨੈਟ ਦਾ ਯੁੱਗ ਹੈ। ਅਸੀਂ ਆਫ ਕੈਮਰਾ ਗੱਲ ਕਰ ਰਹੇ ਸੀ ਵੀ ਸਾਰਿਆਂ ਕੋਲ ਫੋਨ ਨੇ, ਪਹਿਲਾਂ ਕੈਮਰਾਜ਼ ਹੁੰਦੇ ਸੀ, ਹਨਾ, ਤੇ ਬਦਲਦੇ ਸਮੇਂ ਦੇ ਨਾਲ ਸਾਨੂੰ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਵੀ ਚਾਹੀਦੇ ਆ, ਕੰਪਿਊਟਰ ਵੀ ਚਾਹੀਦੇ ਆ, ਇੰਟਰਨੈਟ ਵੀ ਚਾਹੀਦਾ। ਸੋ ਉਹ ਸਾਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਤਾਂ ਜੋ ਅਸੀਂ ਗਲੋਬਲੀ ਇਨ ਟੱਚ ਰਹਿ ਸਕੀਏ।
ਪੰਜਾਬ ਦੇ ਪਿੰਡਾਂ ਦੇ ਵਿੱਚ ਸਕੂਲਾਂ ਦੀ ਹਾਲਤ ਸੁਧਾਰ ਹੋਇਆ ਨਜ਼ਰ ਆਉਂਦਾ ਕੋਈ?
ਬਿਲਕੁਲ, ਬਿਲਡਿੰਗਾਂ ਦਾ ਤੇ ਆਉਂਦਾ ਹੈ, ਬਿਲਡਿੰਗਾਂ ਦਾ ਆਉਂਦਾ ਹੈ। ਔਰ ਉਹੀ ਗੱਲ ਆ ਗਈ ਕਿ ਕੋਈ ਵੀ ਚੀਜ਼ ਹੈ, ਸਵੈਟਰ ਉਧੜਿਆ ਪਿਆ, ਇਹਨੂੰ ਬੁਣਨ ਨੂੰ ਦੁਬਾਰਾ ਟਾਈਮ ਲੱਗੂਗਾ। ਸੋ ਹਰ ਚੀਜ਼ ਨੂੰ ਠੀਕ ਕਰਨ ਲਈ ਵੀ ਸਮਾਂ ਚਾਹੀਦਾ ਹੁੰਦਾ ਤੇ ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ।
ਸਰ, ਇੱਕ ਇੱਕ ਗੱਲ ਮੈਨੂੰ ਮੈਨੂੰ ਨੋਟ ਲੱਗਦੀ ਹੈ, ਬਹੁਤ ਚੰਗੀ ਗੱਲ ਹੈ, ਇਹਨਾਂ ਚੀਜ਼ਾਂ ਤੇ ਨਾ ਵਿਚਾਰ ਚਰਚਾ ਹੁੰਦਾ ਨਹੀਂ, ਪ੍ਰੈਸ 'ਚ ਵੀ ਨਹੀਂ ਹੁੰਦਾ ਕਦੇ।
ਹਾਂ
ਸਾਨੂੰ ਕੋਈ ਸਵਾਲ ਨਹੀਂ ਸਾਨੂੰ, ਹਾਂ, ਤੁਸੀਂ ਬਹੁਤ ਚੰਗਾ ਸਵਾਲ ਕੀਤਾ।
ਨਹੀਂ ਸਰ, ਅਸੀਂ ਤਾਂ ਅਸੀਂ ਤਾਂ ਸਵਾਲ ਕਰ ਰਹੇ
ਮੈਨੂੰ ਇੱਕ ਗੱਲ ਲੱਗਦਾ ਹੈ ਕਿ ਇਹਦੇ ਵਿੱਚ ਜਿਹੜਾ ਬਹੁ ਗਿਣਤੀ ਜਿਹੜਾ ਦੋਸ਼ੀ ਵਰਗ ਹੈ, ਜ਼ਿੰਮੇਵਾਰ ਕਰ, ਦੋਸ਼ੀ ਸ਼ਬਦ ਜੋ ਗਲਤ ਹੈ, ਜ਼ਿੰਮੇਵਾਰ ਜਿਹੜੀ ਜ਼ਿੰਮੇਵਾਰੀ ਦੀ ਗੱਲ ਹੈ, ਉਹ ਨਾ ਪੇਰੈਂਟਸ ਤੇ ਆਉਣੀ ਚਾਹੀਦੀ ਹੈ। ਉਹ ਇਸ ਕਰਕੇ ਆਉਣੀ ਚਾਹੀਦੀ ਹੈ ਕਿਉਂਕਿ ਸਾਡੇ ਮਨਾਂ ਦੇ ਵਿੱਚ ਜਿਹੜੀ ਇਹ ਗੱਲ ਬਸ ਗਈ ਨਾ ਕਿ ਜੇ ਸਾਡਾ ਬੱਚਾ ਇਸ ਸਕੂਲ 'ਚ ਪੜ੍ਹ ਰਿਹਾ ਹੈ ਤਾਂ ਉਹ ਸਾਡਾ ਬੱਚਾ ਓਨਾ ਕਾਬਲ ਨਹੀਂ ਹੈ, ਜੇ ਸਾਡਾ ਬੱਚਾ ਫਲਾਣੀ ਜਗ੍ਹਾ ਪੜ੍ਹ ਰਿਹਾ ਹੈ ਤਾਂ ਉਹ ਬੱਚਾ ਸਾਡਾ ਕਾਬਲ ਹੈ। ਅਗਲੀ ਗੱਲ, ਮੈਂ ਆਪਣੀ ਜ਼ਿੰਦਗੀ 'ਚ ਆਪ ਦੇਖਿਆ, ਜਦੋਂ ਅਸੀਂ ਪੜ੍ਹਦੇ ਸੀਗੇ, ਜੇ ਇੱਕ ਪਿੰਡ ਜਾਂ ਮੁਹੱਲੇ ਸ਼ਹਿਰ ਦੇ ਵਿੱਚ ਇੱਕ ਸਕੂਲ ਹੈ, ਕੋਈ ਬੰਦਾ ਹੈ, ਕੋਈ ਰਿਟਾਇਰ ਬੰਦਾ ਹੈ, ਉਹ ਕੋਈ ਰਿਟਾਇਰ ਵਕੀਲ ਹੈ, ਟੀਚਰ ਹੈ, ਡਾਕਟਰ ਹੈ, ਕੋਈ ਪੱਤਰਕਾਰ ਹੈ, ਬਜ਼ੁਰਗ, ਕੋਈ ਬੰਦਾ ਵੀ ਪੜ੍ਹਿਆ ਲਿਖਿਆ, ਉਹਦਾ ਚਾਹੇ ਬੱਚਾ ਉਸ ਸਕੂਲ 'ਚ ਨਹੀਂ ਪੜ੍ਹ ਰਿਹਾ ਤਾਂ ਉਹ ਬੰਦਾ ਕਦੀ ਕਦਾਈ ਮਹੀਨੇ 'ਚ, ਹਫ਼ਤੇ 'ਚ ਇੱਕ ਵਾਰ ਜਾ ਕੇ ਸਕੂਲ 'ਚ ਪੁੱਛਦਾ ਸੀ, ਮਾਸਟਰ ਜੀ ਠੀਕ ਠਾਕ ਹੋ, ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਦਿੱਕਤ ਹੈ ਤੁਹਾਨੂੰ ਦੱਸੋ। ਬੇਸ਼ੱਕ ਉਹਦਾ ਬੱਚਾ ਨਹੀਂ ਸੀ ਪੜ੍ਹਦਾ, ਉਹਨੂੰ ਇਹ ਇੱਕ ਮਿੰਟ ਜੀ, ਉਹਨੂੰ ਇਹ ਲੱਗਦਾ ਸੀਗਾ ਕਿ ਮੇਰੇ ਮੁਹੱਲੇ ਦੇ, ਮੇਰੇ ਸ਼ਹਿਰ ਦੇ, ਮੇਰੇ ਪਿੰਡ ਦੇ ਬੱਚੇ ਇੱਥੇ ਪੜ੍ਹ ਰਹੇ ਨੇ, ਜੇ ਇਹਨਾਂ ਦੀ ਐਜੂਕੇਸ਼ਨ ਠੀਕ ਹੋਊਗੀ ਤਾਂ ਇੱਥੋਂ ਇਹਨਾਂ ਨੇ ਪੜ੍ਹ ਕੇ ਜਾਣਾ,
ਸਰ ਤੁਸੀਂ ਸਰ ਸਰ ਫੋਰ ਦਾ ਐਗਜ਼ਾਮਪਲ, ਕੋਈ ਇੱਦਾਂ ਦੇ ਬੱਚੇ ਨੇ ਜਿਹੜੇ ਆਈਪੀਐਸ ਨੇ, ਆਈਏਐਸ ਅਫਸਰ ਨੇ, ਉਹ ਗਰੀਬ ਪਰਿਵਾਰ ਤੋਂ ਤੁਹਾਨੂੰ ਕਿ ਉਹ, ਲੇਕਿਨ ਗੱਲ ਸੁਣ ਲਓ ਸਰ, ਉਹਨਾਂ ਦੇ ਹਾਲਾਤ ਠੀਕ ਨਹੀਂ ਹੁੰਦੇ, ਲੇਕਿਨ ਉਹ ਕਿਉਂਕਿ ਉਹਨਾਂ 'ਚ ਜਜ਼ਬਾ ਹੁੰਦਾ ਹੈ।
ਉੱਥੋਂ ਹੀ ਪੜ੍ਹੇ ਜੀ।
ਜ਼ਰੂਰੀ ਤਾਂ ਨਹੀਂ ਇਹ ਸਕੂਲ ਅਗਰ ਵਧੀਆ ਹੋਏਗਾ ਤਾਂ ਐਜੂਕੇਸ਼ਨ ਵੀ ਵਧੀਆ ਮਿਲੇਗੀ। ਉਹ ਤਾਂ ਆਪਣੀ ਤੇ ਇਹ ਤੁਹਾਨੂੰ ਲੱਗਦਾ ਕਿਉਂਕਿ ਸਰਕਾਰੀ ਸਕੂਲ ਦਾ ਪਲੇ ਕੀਤਾ ਹੈਗਾ ਉਹਨਾਂ ਨੇ।
ਇਹੀ ਤਾਂ
ਮੈਂ ਤਾਂ ਸਿਰਫ ਇੰਨਾ ਪੁੱਛ ਰਿਹਾ ਕਿ ਗੌਰਮੈਂਟ ਇਸ ਸਮੇਂ ਪੜ੍ਹਾਈ ਦੇ ਰਹੀ ਹੈ, ਕੁਝ ਨਜ਼ਰ ਆ ਰਿਹਾ ਤੁਹਾਨੂੰ ਉੱਥੇ ਕੋਈ ਤੁਹਾਡਾ ਫਿਲਮ ਦੇ ਵਿੱਚ ਕੁਝ ਹੈ?
ਬਿਲਕੁਲ ਨਜ਼ਰ ਆ ਰਿਹਾ ਜੀ, ਬਿਲਕੁਲ ਨਜ਼ਰ ਆ ਰਿਹਾ।
ਹਾਂਜੀ ਬਿਲਕੁਲ। ਅਸੀਂ ਦੇਖੋ, ਅਸੀਂ ਫਿਲਮ ਜਿਹੜੀ ਹੈ ਉਹ ਕਮਰਸ਼ੀਅਲ ਪੱਖ ਨਹੀਂ ਅਸੀਂ ਦੇਖ ਕੇ ਬਣਾਈ। ਅਸੀਂ ਇਹਦੇ ਵਿੱਚ ਕੋਈ ਏਦਾਂ ਦਾ ਨੈਗੇਟਿਵ ਨਹੀਂ ਦਿਖਾਇਆ ਵੀ ਕੌਣ ਚੰਗਾ ਕੰਮ ਕਰ ਰਿਹਾ ਕੌਣ। ਸਾਨੂੰ ਇਹ ਹੈ ਕਿ ਚੰਗਾ ਕੰਮ, ਹਾਂਜੀ
ਸਰ ਬੋਲ ਸਰ ਬੋਲਦੇ ਪਏ ਆ, ਸਰ ਇਹ ਕਹਿ ਰਹੇ, ਕਹਿੰਦੇ ਪੇਰੈਂਟਸ ਦਾ ਹੈਗਾ ਫਾਲਟ ਉਹਦੇ ਵਿੱਚ, ਮੈਂ ਟੀਚਰ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਨਹੀਂ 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 ਨਹੀਂ, ਇਹ ਨਹੀਂ ਗੱਲ ਮੈਂ ਕਹਿੰਦਾ ਕਿ ਧਿਰਾਂ ਸਾਰੀਆਂ ਜ਼ਿੰਮੇਵਾਰ ਹੁੰਦੀਆਂ ਨੇ।
ਨਹੀਂ ਉਹੀ ਹੈ ਨਾ ਵਿੱਚ।
ਦੇਖੋ, ਇਹ ਤੁਸੀਂ ਡਿਬੇਟ ਦਾ ਮਸਲਾ ਬਣਾਉਣਾ ਵੱਖਰੀ ਗੱਲ ਹੈ।
ਸਰ, ਡਿਬੇਟ ਨਹੀਂ, ਮੈਂ ਕੁਐਸਚਨ ਕਰ ਰਿਹਾ ਸਰ।
ਧਿਰਾਂ ਸਰ, ਧਿਰਾਂ ਸਾਰੀਆਂ ਸਾਰੀਆਂ ਜ਼ਿੰਮੇਵਾਰ ਹੁੰਦੀਆਂ ਨੇ ਕਿਸੇ ਵੀ, ਕਿਉਂਕਿ ਇਹ ਮਸਲਾ ਏਡਾ ਵੱਡਾ, ਏਡੀ ਵੱਡੀ ਪ੍ਰੋਬਲਮ ਹੈ, ਇਹਦੀ ਕੋਈ ਇੱਕ ਧਿਰ ਜ਼ਿੰਮੇਵਾਰ ਨਹੀਂ, ਜ਼ਿੰਮੇਵਾਰ ਸਾਰੇ ਹੈ।
ਨਹੀਂ, ਮੈਂ ਹਰਪਾਲ ਜੀ ਨੂੰ ਕੁਐਸਚਨ ਕੀਤਾ।
ਕੋਈ ਕੋਈ ਗੱਲ ਨਹੀਂ, ਸੌਰੀ, ਮੈਂ ਤੁਹਾਨੂੰ ਸੌਰੀ ਸੌਰੀ ਮੈਂ ਤੁਹਾਨੂੰ ਰਾਤ ਵੀ ਗੱਲ
ਹਾਂਜੀ ਹਾਂਜੀ ਚਲੋ ਅਸੀਂ ਕੋਈ ਅਸੀਂ ਸਾਰੀ ਟੀਮ ਇੱਕ ਹੀ ਆ ਦੇਖੋ।
ਚਲੋ, ਕਰੈਕਟਰ ਤੁਸੀਂ ਪਲੇ ਕੀਤਾ, ਤੁਹਾਨੂੰ ਪੁੱਛਣਾ ਜ਼ਰੂਰੀ ਹੈ।
ਹਾਂ ਹੰਡਰਡ ਪਰਸੈਂਟ। ਸੋ ਮੈਨੂੰ ਇਹ ਲੱਗਦਾ ਵੀ ਹੋ ਸਕਦਾ ਵੀ ਮੈਂ ਨਾ ਤੁਹਾਡੇ, ਕਿਉਂਕਿ ਤੁਸੀਂ ਤਾਂ ਐਵਰੀਡੇ ਸਵਾਲ ਕਰਨੇ, ਸਵਾਲ ਦਾ ਜਵਾਬ ਦੇਣਾ ਬਹੁਤ ਔਖਾ ਹੁੰਦਾ ਹੈ ਨਾ, ਕੁਝ ਚੀਜ਼ਾਂ ਜਿਹੜੀਆਂ ਜਿਹਨਾਂ ਦਾ ਤੁਹਾਨੂੰ ਪਤਾ ਨਾ ਹੋਵੇ। ਮੈਂ ਐਜ਼ ਅ ਟੀਚਰ ਇਹਦੇ ਵਿੱਚ ਕਰੈਕਟਰ ਪਲੇ ਕੀਤਾ, ਇਹਦਾ ਮਤਲਬ ਇਹ ਨਹੀਂ ਮੈਂ ਇੱਕ ਟੀਚਰ ਹਾਂ, ਮਤਲਬ ਟੀਚਰ ਨੇ ਟੀਚਰ ਦਾ ਕਰੈਕਟਰ ਪਲੇ ਕਰਨਾ ਹੈ, ਰੀਅਲ ਰੀਅਲ ਲਾਈਫ 'ਚ, ਤੇ ਮੈਂ ਤਾਂ ਰੀਅਲ ਲਾਈਫ ਦਾ ਟੀਚਰ ਆ। ਬਟ ਮੈਨੂੰ ਐਂ ਲੱਗਿਆ ਵੀ ਯਾਰ, ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਇੱਦਾਂ ਦੇ, ਬਹੁਤ ਸਾਲ ਹੋ ਗਏ ਮੈਨੂੰ ਕੰਮ ਕਰਦੇ ਆ, ਬਹੁਤ ਸਾਰੀਆਂ ਅਸੀਂ ਫਿਲਮਾਂ ਵੀ ਬਣਾਈਆਂ, ਬਟ ਮੈਨੂੰ ਲੱਗਦਾ ਵੀ ਹੁਣ ਉਹ ਉਹ ਸਮਾਂ ਆ ਗਿਆ ਕਿ ਇਹੋ ਜਿਹੇ ਮੁੱਦਿਆਂ ਤੇ ਅਸੀਂ ਕੰਮ ਕਰੀਏ ਜਿਹੜੇ ਮੁੱਦੇ ਸਮਾਜ ਲਈ ਸਹਾਈ ਹੋਣ, ਕਿਤੇ ਨਾ ਕਿਤੇ ਹੈਲਪਫੁਲ ਹੋਣ। ਅਸੀਂ ਪਿੱਛੇ ਜਿਵੇਂ ਬੀ ਏ ਆਪਣਾ ਬਾਰ੍ਹਵੀਂ ਫੇਲ ਫਿਲਮ ਦੇਖੀ ਸੀਗੀ, ਉਹਦੇ ਵਿੱਚ ਇੱਕ ਕਰੈਕਟਰ ਪਲੇ ਹੋਇਆ, ਓਰੀਜਨਲ ਸਟੋਰੀ ਆ, ਉਹ ਸ਼ਾਇਦ ਤੁਸੀਂ ਸਾਰਿਆਂ ਨੇ ਦੇਖੀ ਹੋਵੇ। ਮੈਨੂੰ ਉਸ ਫਿਲਮ ਨੇ ਬਹੁਤ ਬੂਸਟ ਅਪ ਕੀਤਾ ਕਿ ਮਤਲਬ ਇੱਕ ਇੰਨੀ ਤਕਲੀਫ 'ਚ ਬੰਦਾ ਇੰਨੇ ਮਤਲਬ ਸਟਰਗਲ ਕਰਕੇ ਇੱਕ ਆਈ ਪੀ ਐਸ ਆਫੀਸਰ ਬਣਦਾ, ਉਹ ਪੜ੍ਹਦਾ ਹੈ। ਬਟ ਹੁਣ ਮਸਲਾ ਇਹ ਹੈ ਸੋਚਣ ਦਾ ਕਿ ਉਸ ਬੰਦੇ ਕੋਲ ਜੇ ਚੰਗੀ ਸਕੂਲਿੰਗ ਹੁੰਦੀ ਜਾਂ ਉਹਦੇ ਪੇਰੈਂਟਸ ਅਫੋਰਡ ਕਰਦੇ ਹੁੰਦੇ ਚੰਗੇ ਸਕੂਲ। ਚੰਗਾ ਸਕੂਲ ਕੀ ਹੈ? ਜਿਵੇਂ ਇਹਨਾਂ ਨੇ ਕਿਹਾ ਕਿ ਬਿਲਡਿੰਗਾਂ ਚੰਗਾ ਸਕੂਲ ਨਹੀਂ ਹੈ, ਚੰਗਾ ਮਤਲਬ ਕਹਿ ਲਓ ਟਿਊਸ਼ਨ ਇੱਕ ਬੰਦ ਕਮਰੇ 'ਚ ਵੀ ਅਸੀਂ ਪੜ੍ਹ ਲੈਂਦੇ ਰਹੇ ਹਾਂ, ਹਨਾ ਬਈ। ਗੱਲ ਤੇ ਇਹ ਵੀ ਜਿਹਨੇ ਸਮਝਾਉਣਾ, ਜਿਹੜਾ ਗੁਰੂ ਆ, ਉਹ ਕਿੰਨੀ ਕੁ ਕਾਬਲੀਅਤ ਰੱਖਦਾ ਹੈ, ਉਹ ਜ਼ਰੂਰੀ ਹੈ। ਅੱਜ ਦੇ ਟਾਈਮ ਦੇ ਵਿੱਚ ਮੇਰੇ ਖਿਆਲ ਇਸ ਸਰਕਾਰ ਦੇ ਵਿੱਚ ਬਹੁਤ ਮਤਲਬ ਛਾਣਾ ਲੱਗ ਕੇ ਜਿਹੜੇ ਟੈਸਟ ਪਾਸ ਕਰਕੇ ਟੀਚਰ ਆ ਰਹੇ ਨੇ। ਪਹਿਲਾਂ ਇੱਦਾਂ ਨਹੀਂ ਹੁੰਦਾ ਸੀਗਾ। ਮੇਰੇ ਨਾਲ ਖੁਦ ਕਈ ਇਹੋ ਜਿਹੇ ਪੜ੍ਹਦੇ ਰਹੇ ਸੀ, ਮੇਰੇ ਨਾਲ ਸਭ ਤੋਂ ਪਿਛਲੇ ਡੈਸਕ ਤੇ ਬਹਿਣ ਵਾਲੇ ਬੰਦੇ ਉਹ ਉਹ ਟੀਚਰ ਨੇ।
ਮਤਲਬ ਹੁਣ ਦੀ ਸਰਕਾਰ ਦੇ ਵਿੱਚ ਵੀ ਟੱਪ ਕੇ ਆ ਰਹੇ ਟੀਚਰ, ਹੁਣ ਦੀ ਸਰਕਾਰ 'ਚ ਟੱਪ ਕੇ ਆ ਰਹੇ ਟੀਚਰ।
ਹਾਂਜੀ, ਦੱਬ ਕੇ ਕਿਦਾਂ
ਮੈਂ ਕਿਹਾ ਤੁਸੀਂ ਕਹਿ ਰਹੇ ਹੋ ਛਾਲਾਂ ਮਾਰ ਕੇ ਆ ਰਹੇ ਨਾ, ਟੱਪ ਕੇ।
ਛਾਲਾ ਛਾਣਾ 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 ਲੱਗ ਕੇ ਆ ਰਹੇ ਨੇ, ਟੈਸਟ ਦੇ ਕੇ ਬਕਾਇਦਾ ਆ ਰਹੇ ਨੇ।
ਛਾਣਾ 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 ਲਾ
ਸੋ ਇਹ ਚੰਗੀ ਪਹਿਲ ਹੈ, ਮੈਨੂੰ ਐਂ ਲੱਗਦਾ। ਬਾਕੀ ਦੇਖੋ, ਗੱਲ ਫਿਰ ਉਹੀ ਆ ਜਾਂਦੀ ਹੈ, ਐਜੂਕੇਸ਼ਨ ਬੈਕਬੋਨ ਹੈ ਕਿਸੇ ਵੀ ਜਨਰੇਸ਼ਨ ਦਾ। ਸੋ ਜਿਹੜੇ ਪਿੰਡਾਂ ਦੇ, ਖਾਸ ਕਰ ਅਸੀਂ ਜਿਹੜੀ ਸਾਡੀ ਪੀੜ੍ਹੀ ਸੀਗੀ, ਬਹੁਤੇ ਲੋਕ, ਬਹੁਤੇ ਜਿਹੜੇ ਉਸ ਜਨਰੇਸ਼ਨ ਦੇ ਲੋਕ ਸੀਗੇ, ਉਹ ਇਸੇ ਕਰਕੇ ਸਕੂਲ ਤੋਂ ਹਟ ਜਾਂਦੇ ਸੀ, ਅਫੋਰਡ ਨਹੀਂ ਕਰਦੇ ਸੀ ਉਹਨਾਂ ਦੇ ਪੇਰੈਂਟਸ। ਈਵਨ ਪ੍ਰਾਇਮਰੀ ਸਕੂਲ 'ਚ ਵੀ ਵੀਹ ਪੱਚੀ ਰੁਪਏ ਜੋ ਫੀਸ ਹੁੰਦੀ ਸੀ, ਉਹ ਵੀ ਦੇਣ ਦੇ ਕਾਬਲ ਨਹੀਂ ਹੁੰਦੇ ਸੀ ਤੇ ਬੱਚੇ ਹਟ ਜਾਂਦੇ ਸੀਗੇ। ਸੋ ਬਹੁਤ ਬੱਚੇ ਇੱਦਾਂ ਦੇ ਨੇ ਮੇਰੇ ਨਾਲ ਦੇ, ਜਿਹੜੇ ਮੇਰੇ ਸਾਥੀ, ਸੰਗੀ ਸਾਥੀ ਨੇ, ਉਹ ਨਹੀਂ ਪੜ੍ਹ ਸਕੇ, ਨਹੀਂ ਅੱਗੇ ਵਧ ਸਕੇ। ਸੋ ਮੈਨੂੰ ਲੱਗਦਾ ਵੀ ਉਹ ਪਹਿਲ ਸਾਨੂੰ ਐਜ਼ ਐਨ ਫਿਲਮਕਾਰ, ਐਜ਼ ਐਨ ਮੇਕਰ ਕਰਨੀ ਚਾਹੀਦੀ ਹੈ। ਸੋ ਉਹ ਇੱਕ ਪਹਿਲ ਅਸੀਂ ਕੀਤੀ ਹੈ।
ਸਰਕਾਰ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਰੋਲ ਮਾਡਲ, ਉਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਐਜੂਕੇਸ਼ਨ ਫ੍ਰੀ ਹੋਊਗੀ। ਤੁਹਾਨੂੰ ਲੱਗਦਾ ਐਜੂਕੇਸ਼ਨ ਫ੍ਰੀ ਹੋਏਗੀ ਪੰਜਾਬ
ਨਹੀਂ, ਹੋਣੀ ਚਾਹੀਦੀ ਹੈ। ਹੋਏਗੀ ਕਿ ਨਹੀਂ ਹੋਏਗੀ ਇਹ ਨਹੀਂ ਪਤਾ, ਪਰ ਐਜੂਕੇਸ਼ਨ ਦਾ ਵਪਾਰ ਨਹੀਂ ਹੋਣਾ ਚਾਹੀਦਾ, ਮੈਨੂੰ ਐਂ ਲੱਗਦਾ। ਔਰ ਇਹਦੇ ਅਸੀਂ ਸਾਰੇ, ਜਿੱਦਾਂ ਤੁਸੀਂ ਵੀ ਆਪ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰਦੇ ਵੀ ਅਸੀਂ ਬੈਸਟ ਐਜੂਕੇਸ਼ਨ ਦਈਏ। ਸਾਨੂੰ ਐਂ ਲੱਗਦਾ ਵੀ ਵੀ ਜਿੱਥੇ ਏਸੀ ਲੱਗੇ ਹੋਏ ਨੇ, ਜਿੱਥੇ ਖੂਬਸੂਰਤ ਬਿਲਡਿੰਗਾਂ ਬਣੀਆਂ ਹੋਈਆਂ, ਜਿੱਥੇ ਇੰਗਲਿਸ਼ ਬੋਲੀ ਜਾਂਦੀ, ਉਹ ਬੈਸਟ ਸਕੂਲ ਨੇ। ਗੱਲ ਤੇ ਹੈਗੀ ਵਿੱਦਿਆ ਦੀ, ਗੱਲ ਤੇ ਹੈਗੀ ਨੌਲੇਜ ਦੀ ਕਿ ਅਸੀਂ ਬੱਚੇ ਨੂੰ ਪੜ੍ਹਾ ਕਿਵੇਂ ਰਹੇ ਹਾਂ, ਉਹਦਾ ਬੇਸ ਕਿੱਦਾਂ ਦਾ ਬਣ ਰਿਹਾ। ਸੋ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਜ਼ਰੂਰੀ ਨੇ ਔਰ ਐਜੂਕੇਸ਼ਨ ਜਿਹੜੀ ਹੈ ਉਹ ਜਿੰਨੀ ਸਸਤੀ ਹੋਏਗੀ, ਉਨੇ ਜ਼ਿਆਦਾ ਬੱਚੇ ਅੱਗੇ ਵਧਣਗੇ। ਬਹੁਤ ਸਾਰੇ ਕਾਬਲ ਬੱਚੇ ਨੇ ਇੱਦਾਂ ਦੇ ਜਿਹੜੇ ਟੈਲੈਂਟਡ ਨੇ, ਬਟ ਉਹ ਉਹਨਾਂ ਨੂੰ ਇੱਕ ਮੁੱਢਲੀ ਸਿੱਖਿਆ ਨਹੀਂ ਮਿਲਦੀ ਤੇ ਉਹ ਪਿੱਛੇ ਰਹਿ ਜਾਂਦੇ ਨੇ।
ਇਹਦੇ 'ਚ ਕਿੰਨੇ
ਮੈਡਮ ਨਾਲ ਵੀ ਗੱਲ ਕਰਾ ਦਿਓ।
ਹੁੰਦੇ ਨੇ।
ਇਹਦੇ ਵਿੱਚ, ਹਾਂਜੀ, ਸੌਰੀ।
ਮੈਡਮ ਦਾ ਕੀ ਕਿਰਦਾਰ ਹੈ ਤੁਹਾਡੇ ਨਾਲ?
ਸਰ, ਇੱਕ ਤੁਸੀਂ ਆਪਣੇ ਕਿਰਦਾਰ ਬਾਰੇ ਦੱਸ ਦਿਓ ਕਿ ਟੀਚਰ ਦਾ ਕਿਰਦਾਰ ਬਹੁਤ ਵੱਡਾ ਹੈ। ਆਪਣੇ ਆਪ ਕਿੰਨਾ ਸੈਟੀਸਫਾਈ ਹੋ ਹੋ ਪਾਏ ਹੋ ਕਿ ਜਿਹੜਾ ਟੀਚਰ ਦਾ ਕਿਰਦਾਰ ਨਿਭਾਉਣ 'ਚ, ਤੇ ਤੁਹਾਨੂੰ ਲੱਗਦਾ ਕਿ ਕੁਝ ਕਮੀ ਰਹਿ ਗਈ ਹੈ ਜਾਂ ਫਿਰ ਮਤਲਬ ਕਿ ਕਿੰਨਾ ਸੈਟੀਸਫਾਈ ਆਪਣੇ ਆਪ ਹੋ ਪਾਏ?
ਦੇਖੋ, ਮੈਂ ਤਾਂ ਬਹੁਤ ਵਧੀਆ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ ਇਸ ਕਿਰਦਾਰ ਨੂੰ ਨਿਭਾਉਣ ਦੀ। ਬਹੁਤ ਸਾਰੀਆਂ ਚੀਜ਼ਾਂ ਡਿਸਾਈਡ ਤੁਸੀਂ ਸਾਰਿਆਂ ਨੇ ਕਰਨੀਆਂ ਹੁੰਦੀਆਂ ਜਦੋਂ ਫਿਲਮ ਦੇਖਣੀ ਹੈ, ਜਦੋਂ ਆਡੀਅੰਸ ਨੇ ਫਿਲਮ ਦੇਖਣੀ ਹੈ, ਬਹੁਤ ਸਾਰੀਆਂ ਚੀਜ਼ਾਂ ਉਹ ਡਿਸਾਈਡ ਕਰਦੇ ਨੇ। ਮੈਂ ਸੈਟੀਸਫਾਈਡ ਹਾਂ, ਮੈਂ ਸਿਰਫ ਇਸ ਚੀਜ਼ ਨੂੰ ਲੈ ਕੇ ਸੈਟੀਸਫਾਈਡ ਹਾਂ ਕਿ ਮੈਂ ਚੰਗਾ ਕੰਮ ਕੀਤਾ ਕੋਈ, ਕਿ ਅਸੀਂ ਮਤਲਬ ਕੈ ਆਪਣਾ ਵੱਡੇ ਪਰਦੇ 'ਤੇ ਜਾਂ ਗਾਣਿਆਂ 'ਚ ਇਸ਼ਕ ਦਿਖਾਉਂਦੇ ਹਾਂ, ਮੁਹੱਬਤ ਦਿਖਾਉਂਦੇ ਹਾਂ, ਉਹ ਵੀ ਚਲੋ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਬਟ ਮੈਨੂੰ ਲੱਗਦਾ ਕਿ ਹੋਰ ਬਹੁਤ ਸਾਰੇ ਮਸਲੇ ਨੇ, ਜਿਵੇਂ ਕਿ ਮੇਰਾ ਇੱਕ ਗਾਣਾ ਗਾਣਾ ਅਸੀਂ ਕੀਤਾ ਸੀਗਾ, ਜਿਨ੍ਹਾਂ ਪੁੱਤਰਾਂ ਨੇ ਆਪਣੇ ਹੀ ਮਾਪੇ ਘਰੋਂ ਕੱਢੇ, ਜਦੋਂ ਹੋ ਜਾਣਾ ਉਹਨਾਂ ਨੂੰ ਸਿਆਣੇ ਪਤਾ ਲੱਗੂ, ਚੰਦ ਸਿੱਕਿਆਂ ਲਈ ਜਿਹੜੇ ਲੋਕੀ ਵੇਚਣ ਸਮੈਕਾਂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਮੈਨੂੰ ਲੱਗਦਾ ਕਿ ਮੈਂ ਉੱਦਾਂ ਦੇ ਕਿਰਦਾਰ ਪਲੇ ਕਰਨਾ ਚਾਹੁੰਦਾ ਵੱਡੇ ਪਰਦੇ 'ਤੇ ਕਿ ਮੈਂ ਇਸੇ ਸਮਾਜ ਚੋਂ ਨਿਕਲਿਆ ਔਰ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਬਹੁਤ ਅਸੀਂ ਉਹਨਾਂ ਫੈਮਲੀਆਂ ਤੋਂ ਆਏ ਹਾਂ ਕਿ ਵੀ ਸਾਨੂੰ ਲੱਗਦਾ ਨਹੀਂ ਸੀਗਾ ਅਸੀਂ ਕਿਸੇ ਮੰਜ਼ਿਲ 'ਤੇ ਪਹੁੰਚਾਂਗੇ, ਤੇ ਅਸੀਂ ਪਹੁੰਚੇ ਹਾਂ, ਤੇ ਮੈਨੂੰ ਲੱਗਦਾ ਵੀ ਇਸ ਸਮਾਜ ਨੇ ਸਾਨੂੰ ਬਹੁਤ ਕੁਝ ਦਿੱਤਾ ਤੇ ਅਸੀਂ ਵੀ ਇਸ ਸਮਾਜ ਨੂੰ ਕੁਛ ਨਾ ਕੁਛ ਤੇ ਦਈਏ।
ਮੈਡਮ ਦਾ ਕੀ ਕਿਰਦਾਰ ਹੈ ਫਿਲਮ ਦੇ ਵਿੱਚ ਤੁਹਾਡੇ ਨਾਲ?
ਮੈਡਮ, ਤੁਸੀਂ ਆਪਣੇ ਕਿਰਦਾਰ ਬਾਰੇ ਥੋੜ੍ਹਾ ਦੱਸ ਦਿਓ ਕੀ ਕਿਰਦਾਰ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮਾਫੀ ਮੰਗਦੇ ਹਾਂ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ। ਅਹ ਤੇ ਜੇ ਮੈਂ ਆਪਣੇ ਕਿਰਦਾਰ ਬਾਰੇ ਗੱਲ ਕਰਾਂ ਤਾਂ ਮੇਰਾ ਸਿੱਖਿਆ ਬੋਰਡ ਆਫਿਸਰ ਦਾ ਕਿਰਦਾਰ ਹੈ। ਜਦੋਂ ਇੱਕ ਅਧਿਆਪਕ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਪ੍ਰਾਇਮਰੀ ਸਕੂਲ ਨੂੰ ਬਚਾਇਆ ਜਾ ਸਕੇ, ਉਹਨਾਂ ਬੱਚਿਆਂ ਨੂੰ ਸਾਰੀ ਸਹੂਲਤਾਂ ਦਿੱਤੀਆਂ ਜਾਣ ਜਿਨ੍ਹਾਂ ਨਾਲ ਕਈ ਵਾਰੀ ਉਹ ਵਾਂਝੇ ਰਹਿ ਜਾਂਦੇ ਨੇ, ਤੇ ਮੈਂ ਉਹਨਾਂ ਦੀ ਪੂਰੀ ਪੂਰੀ ਸਹਾਇਤਾ ਕਰ ਰਹੀ ਹਾਂ ਕਿ ਸਰਕਾਰ ਦਾ ਪੂਰਾ ਪੱਖ ਪਲੇ ਕਰ ਸਕਾਂ, ਉਹਨਾਂ ਦੀ ਪੂਰੀ ਮਦਦ ਕਰ ਸਕਾਂ ਕਿ ਜੋ ਉਹਨਾਂ ਦਾ ਵਿਜ਼ਨ ਹੈ ਇੱਕ ਪ੍ਰਾਇਮਰੀ ਸਕੂਲ ਨੂੰ ਲੈ ਕੇ ਉਹ ਅਚੀਵ ਕਰ ਸਕਣ। ਤੇ ਮੇਰਾ ਉਹ ਕੈਰੈਕਟਰ, ਮੇਰੇ ਕੈਰੈਕਟਰ ਦਾ ਨਾਮ ਹੈ ਹਰਪ੍ਰੀਤ। ਤੇ ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਬਹੁਤ ਸੋਹਣੇ ਜਿਹੇ ਟੌਪਿਕ ਤੇ ਇੱਕ ਫਿਲਮ ਬਣਾਈ ਜਾਵੇ ਤੇ ਤੁਹਾਡੇ ਰਾਹੀਂ ਅਸੀਂ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਇਹ ਫਿਲਮ ਦੇਖਣ ਤੇ ਤੁਹਾਡਾ ਪੂਰਾ ਸਪੋਰਟ ਚਾਹੀਦਾ ਹੈ ਐਂਡ I hope ਉਹ ਸਾਨੂੰ ਮਿਲੇਗਾ।
ਸਿੱਖਿਆ ਵਿਭਾਗ ਤੇ ਤੁਸੀਂ ਕਿਰਦਾਰ ਨਿਭਾਇਆ ਹੈਗਾ, ਕਾਫੀ ਅਲੀਗੇਸ਼ਨ ਲੱਗ ਰਹੇ ਟੀਚਰਾਂ ਵੱਲੋਂ ਹੀ ਲੱਗ ਰਹੇ ਨੇ, ਸਰਕਾਰਾਂ ਵੱਲੋਂ, ਲੋਕਾਂ ਵੱਲੋਂ ਲੱਗ ਰਹੇ, ਤੇ ਲੱਗਦਾ ਕਿ ਤੁਸੀਂ ਇਹਦੇ ਵਿੱਚ ਉਹ ਇੱਕ ਜਿਹੜਾ ਉਹਦੇ ਕਿਰਦਾਰ ਦੀ ਜਿਹੜੀ ਇਮੇਜ ਸੀਗੀ ਉਹਨੂੰ ਸੁਧਾਰੋਗੇ ਜਾਂ ਉਸ ਦੀ ਜਸਟੀਫਾਈ ਕਰ ਪਾਏ ਹੋ?
ਬਿਲਕੁਲ, ਮੈਨੂੰ ਲੱਗਦਾ ਕਿ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਚੰਗੀ ਚੀਜ਼ਾਂ ਵੀ ਨੇ ਦੁਨੀਆ 'ਚ, ਮਾੜੀ ਚੀਜ਼ਾਂ ਵੀ ਨੇ। ਹਰ ਕੋਈ ਇਨਸਾਨ ਮਾੜਾ ਨਹੀਂ ਹੁੰਦਾ, ਹਰ ਕੋਈ ਇਨਸਾਨ ਚੰਗਾ ਨਹੀਂ ਹੁੰਦਾ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਈਏ ਜਿੱਥੇ ਅਸੀਂ ਸਰਕਾਰ ਦਾ ਸਰਕਾਰ ਦੀ ਇੰਪੋਰਟੈਂਸ ਵੀ ਦਿਖਾਈਏ, ਇੱਕ ਅਧਿਆਪਕ ਦੀ ਇੰਪੋਰਟੈਂਸ ਵੀ ਦਿਖਾਈਏ ਤੇ ਕਿੱਦਾਂ ਮਿਲ ਜੁਲ ਕੇ ਸਰਕਾਰ ਤੇ ਅਧਿਆਪਕ ਤੇ ਸਾਰੇ ਪੇਰੈਂਟਸ ਕੋਸ਼ਿਸ਼ ਕਰ ਰਹੇ ਨੇ ਕਿ ਸਕੂਲ ਨੂੰ ਬਚਾਇਆ ਜਾ ਸਕੇ।
ਹੋਰ ਇਸ ਤੋਂ ਸਿਵਾ ਕੀ ਖਾਸ ਹੈ?
ਕੀ ਮੈਸੇਜ ਇਸ ਫਿਲਮ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਸਿਰਫ ਆਪਣੇ ਜਿੱਦਾਂ ਪਿੰਡ ਦੀ ਸਕੂਲ ਦੀ ਕਹਾਣੀ, ਉਸੇ ਆਲੇ ਦੁਆਲੇ ਤੋਂ ਵਧੀਆ ਕੁਝ ਹੋਰ ਪੱਖ ਵੀ ਹੈਗਾ, ਕੁਝ ਹੋਰ
ਬਹੁਤ ਸਾਰੇ ਪੱਖ ਅਸੀਂ ਕੋਸ਼ਿਸ਼ ਕੀਤੀ ਕਿ ਦਿਖਾਏ ਜਾਣ, ਜਿੱਦਾਂ ਅਸੀਂ ਕਿਹਾ ਮਾਂ ਬੋਲੀ ਦੇ ਬਾਰੇ, ਤੇ ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਫਾਈਨ ਕੀਤਾ ਜਾਂਦਾ ਹੈ। ਮੈਂ ਉਹ ਚੀਜ਼ ਐਕਸਪੀਰੀਅੰਸ ਕੀਤੀ ਹੈ ਪਰਸਨਲੀ। ਮੈਂ ਪ੍ਰਾਈਵੇਟ ਸਕੂਲ ਤੋਂ ਪੜ੍ਹੀ ਹੋਈ ਹਾਂ ਤੇ ਸਾਨੂੰ ਫਾਈਨ ਕੀਤਾ ਜਾਂਦਾ ਸੀਗਾ ਕਿ ਜੇ ਅਸੀਂ ਇੰਗਲਿਸ਼ 'ਚ ਨਾ ਬੋਲੀਏ। ਤੇ ਜਦ ਮੈਨੂੰ ਇਸ ਕਹਾਣੀ ਬਾਰੇ ਪਤਾ ਲੱਗਿਆ ਤੇ ਮੈਂ ਵੀ ਉਹ ਚੀਜ਼ ਸੋਚੀ ਕਿ ਸੱਚੀ ਮੁੱਚੀ ਕੰਟਰਾਸਟ ਹੈ, ਬੱਚੇ ਆਪਣੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਆ, ਤੇ ਅਸੀਂ ਉਹ ਟੌਪਿਕ ਤੇ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਫਿਲਮ ਦੇ ਅੰਦਰ। ਬਾਕੀ ਬਹੁਤ ਸਾਰੀ ਹੋਰ ਚੀਜ਼ਾਂ ਨੇ ਜੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਤੇ ਤੁਹਾਡੇ ਰਾਹੀਂ ਸਾਡੀ ਆਡੀਅੰਸ ਆ ਕੇ ਦੇਖੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿੰਨੀ ਕੁ ਇੰਪੋਰਟੈਂਸ ਹੈ ਪ੍ਰਾਇਮਰੀ ਸਕੂਲਾਂ ਦੀ ਸਾਡੀ ਅੱਜ ਦੀ।
ਤੁਸੀਂ ਵਿਜ਼ਿਟ ਕੀਤਾ ਕਦੀ ਪਿੰਡਾਂ ਦੇ ਸਕੂਲਾਂ ਦੇ ਵਿੱਚ, ਹਾਲਾਤ ਦੇਖੇ ਜਾ ਕੇ, ਤੁਸੀਂ ਦੇਖਿਆ ਕਿ ਕੀ ਕੁਝ ਹੁੰਦਾ ਉੱਥੇ, ਕੀ ਕਿਸ ਤਰ੍ਹਾਂ ਦੇ?
ਕਿਉਂਕਿ ਰੋਲ ਨਿਭਾਉਣ ਲਈ ਇਹ ਚੀਜ਼ਾਂ ਦੇਖਣੀ ਬੜੀ ਜ਼ਰੂਰੀ ਹੁੰਦੀਆਂ ਨੇ।
ਬਿਲਕੁਲ। ਮੇਰੇ
ਕਿਉਂਕਿ ਕਰੈਕਟਰ ਨਿਭਾਉਣਾ ਤਾਂ ਇੱਕ ਅਲੱਗ ਹੋ ਗਿਆ, ਤੇ ਅਗਰ ਉਹਨੂੰ ਦੇਖ ਕੇ ਤੁਸੀਂ ਨਿਭਾਉਂਦੇ ਹੋ ਤਾਂ ਉਹਦਾ ਵੱਖਰਾ ਹੀ ਅੰਦਾਜ਼ ਹੁੰਦਾ।
ਹਾਂਜੀ, ਤੇ ਜਦ ਮੈਨੂੰ ਇਸ ਕਹਾਣੀ ਬਾਰੇ ਪਤਾ ਲੱਗਿਆ ਸੀਗਾ, ਮੈਨੂੰ ਨਹੀਂ ਪਤਾ ਸੀ ਪਹਿਲਾਂ, ਜਦ ਸਰ ਨੇ ਮੈਨੂੰ ਸੁਣਾਇਆ, ਤੇ ਮੇਰੇ ਮੰਮੀ ਪਾਪਾ ਸਰਕਾਰੀ ਸਕੂਲ 'ਚ ਪੜ੍ਹੇ ਹੋਏ ਨੇ, ਅਸੀਂ ਹੁਣ ਪ੍ਰਾਈਵੇਟ ਸਕੂਲ 'ਚ ਪੜ੍ਹੇ ਹਾਂ, ਉਹ ਅਲੱਗ ਗੱਲ ਹੈ, ਪਰ ਮੈਂ ਉਹਨਾਂ ਦੇ ਪਿੰਡ ਜਾਂਦੀ ਰਹਿੰਦੀ ਹਾਂ। ਤੇ ਜਦ ਮੈਨੂੰ ਪਤਾ ਲੱਗਿਆ ਤਾਂ ਮੈਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਕਿ ਮੈਂ ਜਾ ਕੇ ਦੇਖਾਂ ਕਿ ਉਹਨਾਂ ਸਕੂਲਾਂ ਦਾ ਕੀ ਹਾਲ ਹੈ। ਬਹੁਤ ਜ਼ਿਆਦਾ ਸੁਧਾਰ ਆਇਆ ਪਹਿਲਾਂ ਨਾਲੋਂ, ਬਟ ਕੁਝ ਚੀਜ਼ਾਂ ਹਲੇ ਵੀ ਨੇ ਜੋ ਹੋਰ ਜ਼ਿਆਦਾ ਸੁਧਾਰੀ ਜਾ ਸਕਦੀਆਂ।
ਸਰਕਾਰ ਇੱਕ ਜਿਹੜਾ ਦਾਅਵਾ ਕਰ ਰਹੀ ਹੈ ਕਿ ਅਸੀਂ ਸਾਰੇ ਜਿਹੜੇ ਪਿੰਡ, ਖਾਸ ਕਰ ਸਰਕਾਰੀ ਸਕੂਲ ਨੇ, ਉਹ ਪ੍ਰਾਈਵੇਟ ਨਾਲੋਂ ਵੀ ਵਧੀਆ ਬਣਾ ਦਾਂਗੇ। ਤੁਹਾਨੂੰ ਕੋਈ ਇੱਦਾਂ ਦੇ ਸਕੂਲ ਨਜ਼ਰ ਆਏ ਜਾਂ ਹਜੇ ਤੱਕ?
ਮੈਂ ਜ਼ਿਆਦਾ ਸਕੂਲ ਦਾ ਨਹੀਂ ਜਾ ਸਕੀ, ਬਟ
ਇਹ ਪੋਲੀਟੀਕਲ ਸਵਾਲ ਹੈ ਭਾਜੀ, ਮੇਰੇ ਗੱਲ ਸੌਰੀ, ਤੁਸੀਂ ਕਹਿੰਦੇ ਬੋਲਦੇ ਵਿੱਚ, ਇਹ ਪੋਲੀਟੀਕਲ ਸਵਾਲ ਹੈ। ਸਾਡਾ ਇਹ ਕੰਮ ਨਹੀਂ ਹੈਗਾ ਕਿ ਕਿਹੜੀ ਸਰਕਾਰ ਚੰਗਾ ਕੰਮ ਕਰਦੀ, ਕਿਹੜੀ ਮਾੜਾ ਕੰਮ ਕਰਦੀ।
ਪ੍ਰੀਤ ਜੀ, ਇਹਦੇ ਵਿੱਚ ਜਿਹੜਾ ਮਿਊਜ਼ਿਕ ਹੈ, ਇਹਦੇ ਵਿੱਚ ਜਿਹੜੇ ਗੀਤ ਹੈ, ਕੀ ਤੁਹਾਡੇ ਗਾਏ ਹੋਏ ਆ ਕਿ ਹੋਰ ਵੀ ਸਿੰਗਰ?
ਸਾਡਾ ਕੰਮ ਤਾਂ ਆਪਣਾ ਪੱਖ ਰੱਖਣਾ।
ਨਹੀਂ, ਹੋਰ ਵੀ ਸਿੰਗਰਸ ਦੇ ਗਾਣੇ ਆ ਭਾਜੀ। ਆਪਣਾ ਗੁਰਲੇਜ਼ ਅਖਤਰ ਹੋਣਾ ਨੇ ਗਾਇਆ ਇਹਦੇ ਵਿੱਚ, ਕਮਲ ਖਾਨ ਹੋਣਾ ਨੇ ਗਾਇਆ, ਮੇਰੇ ਵੀ ਇੱਕ ਦੋ ਗਾਣੇ ਹੈਗੇ ਨੇ, ਜਸਵੀਰ ਜੱਸੀ ਭਾਜੀ ਹੋਣਾ ਨੇ ਗਾਇਆ। ਔਰ ਮੈਂ ਇੱਕ ਚੀਜ਼ ਬੜੀ ਪ੍ਰਾਊਡਲੀ ਕਹਿ ਸਕਦਾ ਵੀ ਕਿਸੇ ਵੀ ਆਰਟਿਸਟ ਨੇ ਸਾਡੇ ਤੋਂ ਚਾਰਜ ਨਹੀਂ ਕੀਤਾ, ਔਰ ਈਵਨ ਇਸ ਫਿਲਮ ਲਈ ਮੈਂ ਵੀ ਕੋਈ ਚਾਰਜ ਨਹੀਂ ਕੀਤਾ, ਕਿਉਂਕਿ ਮੈਨੂੰ ਮੇਰਾ ਜਜ਼ਬਾ ਸੀਗਾ ਕਿ ਮੈਂ ਕੋਈ ਇਹੋ ਜਿਹੀ ਫਿਲਮ ਬਣਾਵਾਂ, ਕੋਈ ਇਹੋ ਜਿਹਾ ਕਨਸੈਪਟ ਦੇ ਉੱਤੇ ਕੰਮ ਕਰਾਂ।
ਗਾਣਾ ਸੁਣ ਲਓ, ਗਾਣਾ ਸੁਣ ਲਓ, ਗਾਣਾ ਗਾਣਾ ਸੁਣ ਲਓ।
ਕੋਈ ਫਿਲਮ ਦਾ ਡਾਇਲੋਗ ਜਾਂ ਗੀਤ ਜਿਹੜਾ ਸੰਦੇਸ਼ ਜਾਂ ਸਾਰੇ ਪਿਆਰ ਦੇ ਤੌਰ
ਸਾਡੀ ਵਾਰੀ ਲੇਟ ਹੈ ਸੁਣਨਾ।
ਨਹੀਂ, ਉਹਦੇ ਵਿੱਚ ਹੈਗਾ ਪਿੰਡ ਵਾਲਾ ਨੰਬਰ ਵਨ ਬਣਾਉਣਾ ਆਪਾਂ ਪਿੰਡ ਵਾਲਾ ਸਕੂਲ। ਸੋ ਉਹ ਤੁਸੀਂ ਜਦੋਂ ਟ੍ਰੇਲਰ ਦੇਖੋਗੇ, ਪਤਾ ਨਹੀਂ ਤੁਸੀਂ ਦੇਖਿਆ ਜਾਂ ਨਹੀਂ ਦੇਖਿਆ, ਉਹਦੇ ਵਿੱਚ ਹਾਂ ਨੰਬਰ ਵਨ ਬਣਾਉਣਾ ਆਪਣਾ ਪਿੰਡ ਵਾਲਾ ਸਕੂਲ, ਨੰਬਰ ਵਨ ਬਣਾਉਣਾ ਆਪਣਾ ਪਿੰਡ ਵਾਲਾ ਸਕੂਲ। ਸੋ ਇਹ ਇਹਦਾ ਬੇਸ ਹੈਗਾ
ਸਰ, ਇੱਕ ਛੋਟਾ ਜਿਹਾ ਸਵਾਲ ਹੈ ਕਿ ਪਿੰਡ ਵਾਲਾ ਸਕੂਲ ਜਿਹੜਾ ਤੁਸੀਂ ਕੰਸੈਪਟ ਚੁਣਿਆ, ਇਹ ਕਿਸ ਕਿਹਨੂੰ ਮਤਲਬ ਮੋਟੀਵੇਟ ਹੋ ਕੇ ਚੁਣਿਆ ਜਾਂ ਕੀ ਕਾਰਨ ਰਹੇ ਨੇ ਕਿ ਤੁਸੀਂ ਇਹਦੇ ਉੱਤੇ ਇੱਕ ਫਿਲਮ ਬਣਾ ਰਹੇ ਹੋ?
ਜੀ। ਇਹ ਐਕਚੁਅਲੀ ਇਹ ਸਾਰੀ ਟੀਮ ਨੇ ਚੁਣਿਆ ਹੈ। ਇਹ ਤਾਜਵੀਰ ਉਹਨਾਂ ਨੇ ਫਿਲਮ ਲਿਖੀ ਸੀਗੀ।
ਕੁਝ ਮਤਲਬ ਤੁਹਾਡੇ ਨਾਲ ਬੀਤੀ ਹੈ ਜਾਂ ਤੁਸੀਂ ਮਾਹੌਲ ਚਾਲ ਦੇਖਿਆ ਕਿ
ਕਿਸੇ ਇੱਕ ਨਾਲ ਮਤਲਬ ਕਿ ਬੀਤੀ ਹੈ ਕਿ
ਨਹੀਂ
ਕੀ ਆਈਡੀਆ?
ਮੈਂ ਉਹ ਵੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਸੀ ਪਹਿਲਾਂ ਵੀ ਜਦੋਂ
ਹਾਂਜੀ, ਪਲੀਜ਼
ਕੋਈ ਨਹੀਂ, ਬਾਈ ਦੀ ਆਵਾਜ਼ ਹੈਗੀ ਆ ਬਾਈ।
ਮੈਂ ਸਰ ਉਹੀ ਦੱਸਣਾ ਚਾਹੁੰਦਾ ਵੀ ਇਹ ਇਹ ਫਿਲਮ ਲਿਖਣ ਦਾ ਰੀਜ਼ਨ ਕਿਆ ਥਾ ਨਾ, ਵੀ ਜਦੋਂ ਉਹ ਬੱਚੇ ਨਹੀਂ ਪੜ੍ਹਦੇ ਅੱਗੇ, ਤਾਂ ਮੈਂ ਜਿਹੜੇ ਮੇਰੇ ਕਲਾਸਮੇਟ ਆ, ਮੈਂ ਜਿੱਦਾਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਸਕੂਲਾਂ 'ਚ ਗਏ, ਤੇ ਮੈਂ ਖੁਦ ਦਸ ਪੰਦਰਾਂ ਸਕੂਲ ਚੂਜ਼ ਕਰੇ ਆਪਣੇ ਜ਼ਿਲ੍ਹੇ ਦੇ, ਹੋਰ ਨਾਲ ਰੋਪੜ ਜ਼ਿਲ੍ਹੇ ਦੇ, ਤੇ ਉੱਥੇ ਜਿਹੜਾ ਯੂਥ ਅੱਜ ਦਾ ਨਵਾਂ ਮਾਸਟਰ ਨਾ, ਉਹ ਮਤਲਬ ਜਿਹੜੇ ਸਕੂਲਾਂ 'ਚ ਗਿਆ, ਉਹਨਾਂ ਨੇ ਐਡੇ ਸੋਹਣੇ ਸਕੂਲ ਬਣਾਏ ਹੋਏ ਆ, ਕੰਪਿਊਟਰ ਵੀ ਰੱਖੇ ਹੋਏ ਆ। ਉਹ ਇਹ ਵੀ ਦੱਸਦੇ, ਕਹਿੰਦੇ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ ਤਾਂ ਅਸੀਂ ਹਰੇਕ ਮਹੀਨੇ ਤਨਖਾਹ ਚੋਂ ਕਦੇ ਪੰਜ ਹਜ਼ਾਰ, ਕਦੇ ਦੋ ਹਜ਼ਾਰ ਕੱਟ ਕੇ ਆਪਾਂ ਮਤਲਬ ਪ੍ਰੋਵਾਈਡ ਕਰਾਉਂਦੇ ਹਾਂ ਚੀਜ਼ਾਂ ਬੱਚਿਆਂ ਨੂੰ, ਵੀ ਕਿਤੇ ਇਹ ਉਹ ਚੀਜ਼ ਤੋਂ ਵਾਂਝੇ ਨਾ ਰਹਿ ਜਾਣ। ਤੇ ਮੈਨੂੰ ਇਹ ਐਡੀ ਖੁਸ਼ੀ ਹੋਈ ਵੀ ਯਾਰ ਕਿ ਜੇ ਵਧੀਆ ਟੀਚਰ ਆਉਂਦਾ ਹੈ ਕਿਸੇ ਸਕੂਲ 'ਚ ਤਾਂ ਸਕੂਲ ਮਰ ਹੀ ਨਹੀਂ ਸਕਦਾ ਕਦੇ। ਤੇ ਉਹੀ ਕਰੈਕਟਰ ਲਿਖਿਆ ਗਿਆ ਵੀ ਜੇ ਵਧੀਆ ਰਿਸਪੌਂਸੀਬਲ ਟੀਚਰ ਆਉਂਦਾ ਤਾਂ ਸਕੂਲ ਨੂੰ ਕੋਈ ਨਹੀਂ ਰੋਕ ਸਕਦਾ ਬੰਦ ਹੋਣ ਤੋਂ, ਤੇ ਉਹ ਰੋਲ ਇਹਨਾਂ ਨੇ ਨਿਭਾਇਆ। ਤੇ ਮੇਰੇ ਖੁਦ ਪਿੰਡ ਵਾਲਾ ਸਕੂਲ ਬੰਦ ਹੋਇਆ ਵਾ, ਲਾਡੋਵਾਲ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਤੇ ਉਹ ਫਿਲਮ ਵੀ ਮੈਂ ਉਹ ਸੇਮ ਨਾਮ ਰੱਖਿਆ, ਪਿੰਡ ਲਾਡੋਵਾਲ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਤੇ ਉਹ ਉਹ ਜਿਹੜੇ ਕਿਰਦਾਰ ਆ, ਜਿਹੜੇ ਅੱਜ ਦੇ ਮਤਲਬ ਯੂਥ ਜਿਹੜਾ ਮੈਂ ਟੀਚਰ ਦੇਖੇ ਵੀ ਐਡੇ ਰਿਸਪੌਂਸੀਬਲ ਹੈ, ਐਡਾ ਮਤਲਬ ਉਹਨਾਂ ਨੂੰ ਜਜ਼ਬਾ ਹੈ ਸਕੂਲ ਚਲਾਉਣ ਦਾ, ਤੇ ਐਡੇ ਵਧੀਆ ਬੱਚੇ ਆ ਉੱਥੇ, ਤੇ ਤਾਂ ਇਹ ਲਿਖਿਆ ਗਿਆ ਕਿਰਦਾਰ ਵੀ ਯਾਰ ਇੱਕ ਟੀਚਰ ਤੇ ਲਿਖਿਆ ਜਾਵੇ। ਤੇ ਉਹ ਸੇਮ ਕਰੈਕਟਰ ਸਾਡੇ ਪਿੰਡ ਵਾਲੇ ਸਕੂਲ ਦਾ ਇੱਕ ਮਾਸਟਰ ਆ, ਜਿਹਨੂੰ ਸਰਪੰਚ ਚਾਹੁੰਦਾ ਵੀ ਇਹ ਬੰਦ ਹੋਵੇ, ਤੇ ਉਹਦੀਆਂ ਬਿਲਡਿੰਗਾਂ ਵੀ ਤੁਹਾਨੂੰ ਪਤਾ ਬਚਦੀਆਂ ਨੇ, ਇਹਦੇ ਥੈਲੇ ਪਏ ਰਹਿੰਦੇ ਆ ਪਿੰਡਾਂ 'ਚ ਨਾ, ਵੀ ਗਰਾਊਂਡ ਵੀ ਮੈਸਾਂ ਮੂਸਾਂ ਬੰਨ੍ਹਦੇ ਆ।
ਆਜੋ ਭਾਈ, ਸ਼ੋਰ ਆਜੋ ਭਾਈ, ਸ਼ੋਰ ਕੱਟ।
ਤੇ ਉਹ ਕਿੱਦਾਂ ਇੱਕ ਰਿਸਪੌਂਸੀਬਲ ਟੀਚਰ ਉਹ ਸਾਰਿਆਂ ਦੇ ਫਿਰ ਲੜਦਾ। ਇੱਕ ਜਿੱਦਾਂ ਮੈਡਮ ਨੇ ਇੱਕ ਸਿੱਖਿਆ ਅਫਸਰ ਆ, ਉਹਨਾਂ ਨੂੰ ਵੀ ਪਤਾ ਵੀ ਜਿਹੜਾ ਪਹਿਲਾ ਮਾਸਟਰ ਦਾ ਵੀ ਉਹ ਨਹੀਂ ਸੀਰੀਅਸ ਥਾ, ਤੇ ਉਹਨਾਂ ਨੂੰ ਵੀ ਲੱਗਿਆ ਵੀ ਯਾਰ ਇਹ ਬੰਦਾ ਬੜਾ ਰਿਸਪੌਂਸੀਬਲ ਹੈ, ਤੇ ਉਹਨਾਂ ਨੇ ਵੀ ਉਹਦਾ ਸਾਥ ਦਿੱਤਾ, ਤੇ ਉਹ ਫਿਰ ਸਕੂਲ ਬਚਦਾ ਹੈ ਤੇ ਉਹ ਫਿਰ ਚੱਲਦਾ।
ਠੀਕ, ਓਕੇ ਓਕੇ ਓਕੇ।
ਲਾਈਟ ਕਰ ਲੈ ਨਾਲ ਹੀ ਸਮਝਿਆ ਕਰ, ਉਹਨੂੰ ਭੇਜ ਦਾਂਗੇ ਕਰ ਦਿਓ।
ਸਰ ਇਹ ਆਲ ਇੰਡੀਆ ਸਾਰੇ ਹੀ ਹੋ ਰਹੇ ਨੇ? ਓਕੇ।